ਸਤਿ ਸ਼੍ਰੀ ਅਕਾਲ ਦੋਸਤੋ, News Only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਜਿਸ ਤਰੀਕੇ ਨਾਲ ਬਹੁਤ ਸਾਰੀਆਂ ਕਿਆਸਰਾਈਆਂ ਲੱਗ ਰਹੀਆਂ ਸੀ, ਬਹੁਤ ਸਾਰੇ ਅੰਦਾਜ਼ੇ ਲੱਗ ਰਹੇ ਸੀ, ਤੇ ਉਸ ਅੰਦਾਜ਼ਿਆਂ ਦੇ ਦੌਰਾਨ ਅਸੀਂ ਵੀ ਕੋਸ਼ਿਸ਼ ਕੀਤੀ ਸੀ ਕਿ ਇਸ ਪ੍ਰੋਗਰਾਮ ਦੇ ਜ਼ਰੀਏ ਕੁਝ ਅੰਦਾਜ਼ੇ ਲਗਾਏ ਜਾਣ ਕਿ ਕਿੱਧਰਲੇ ਪਾਸੇ ਨੂੰ ਲੋਕ ਝੁਕ ਰਹੇ ਨੇ ਜਾਂ ਕਿੱਧਰਲੇ ਪਾਸੇ ਨੂੰ ਲੋਕ ਢੁਕ ਰਹੇ ਨੇ। ਤਾਂ ਅਸੀਂ ਕੋਸ਼ਿਸ਼ ਕੀਤੀ ਸੀ, ਜਦੋਂ 4 ਜੂਨ ਤੋਂ ਪਹਿਲਾਂ ਇੱਕ ਪ੍ਰੋਗਰਾਮ ਕੀਤਾ ਸੀ, ਸਾਡੇ ਨਾਲ ਡਾਕਟਰ ਪਰਮਜੀਤ ਸਿੰਘ ਰਾਣੂ ਉਸ ਦਿਨ ਮੌਜੂਦ ਸੀਗੇ, ਤੇ ਅੱਜ ਫੇਰ ਅਸੀਂ ਉਹਨਾਂ ਦੇ ਨਾਲ ਹੀ ਗੱਲਬਾਤ ਕਰਨੀ ਹੈ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਰਾਣੂ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਡਾਕਟਰ ਸਾਹਿਬ, ਮੈਂ ਸ਼ੁਰੂਆਤ ਦੇ ਵਿੱਚ ਥੋੜਾ ਜ਼ਿਆਦਾ ਅੱਜ ਤਰਜਮਾ ਨਹੀਂ ਕੀਤਾ, ਮੈਂ ਸ਼ੁਰੂਆਤ ਦੇ ਵਿੱਚ ਇਹ ਜ਼ਿਕਰ ਕਰ ਦਿੱਤਾ ਕਿ 4 ਜੂਨ ਤੋਂ ਪਹਿਲਾਂ ਅਸੀਂ ਕੁਝ ਅੰਦਾਜ਼ੇ ਲਗਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਤਾਂ ਡਾਕਟਰ ਸਾਹਿਬ ਨੇ ਜਿਹੜੇ ਅੰਦਾਜ਼ੇ ਲਗਾਏ ਸੀ ਅਸੀਂ ਨੇੜੇ ਨੇੜੇ ਢੁਕੇ ਆ ਉਸਦੇ। ਤਾਂ ਇਹ ਸਾਰਾ ਮਾਹੌਲ ਜਿਹੜਾ ਰਿਹਾ ਹੈ, ਖਾਸ ਕਰਕੇ ਹੁਣ ਤਾਂ ਚਲੋ ਅੱਜ ਆਪਾਂ ਗੱਲ ਉਹ ਵੀ ਕਰਨੀ ਹੈ ਕਿ ਸਰਕਾਰ ਕਿਸ ਤਰੀਕੇ ਨਾਲ ਬਿਲਟ ਹੋਗੀ, ਜਿਹੜੀ ਸਰਕਾਰ ਦੇ ਉੱਪਰ ਹੁਣ ਪੂਰੇ ਦੇਸ਼ ਦਾ ਜ਼ਿੰਮਾ ਰਹਿਣ ਵਾਲਾ ਉਹ ਕਿਸ ਤਰੀਕੇ ਨੂੰ ਬਣੇਗੀ। ਤੇ ਇਹ ਵੀ ਸ਼ੰਕੇ ਜ਼ਾਹਿਰ ਕੀਤੇ ਜਾ ਰਹੇ ਨੇ ਕਿ ਸ਼ਾਇਦ ਬਣੇ ਸਰਕਾਰ ਤੇ ਕੁਝ ਸਮੇਂ ਬਾਅਦ ਫਿਰ ਉਹਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਜਾਵੇ। ਉਧਰਲੇ ਪਾਸੇ ਨੂੰ ਵੀ ਇੱਕ ਚਰਚਾ ਨਵੀਂ ਸ਼ੁਰੂ ਹੋ ਗਈ ਹੈ। ਪਰ ਆਪਾਂ Punjab ਦੇ ਅੰਦਾਜ਼ਿਆਂ ਦਾ ਜ਼ਿਕਰ ਕਰ ਲਈਏ, ਬੜੇ ਸਟੀਕ ਰਹੇ ਨੇ ਅੰਦਾਜ਼ੇ, ਕਿਸ ਬਿਨਾਂ ਤੇ ਲਾਏ ਸੀ ਅੰਦਾਜ਼ੇ ਤੁਸੀਂ?
ਦੇਖੋ, ਆਲਮੋਸਟ ਕਲੀਅਰ ਸੀਗਾ ਕਿ Punjab ਦੇ ਵਿੱਚ ਇੱਕ ਇਨਕੰਬੈਂਸੀ ਤਾਂ ਜ਼ਰੂਰ ਆਮ ਆਦਮੀ ਪਾਰਟੀ ਦੇ ਖਿਲਾਫ ਸੀਗੀ ਔਰ ਉਸ ਇਨਕੰਬੈਂਸੀ ਦੇ ਦੇਖਦੇ ਆਏ ਤਾਂ ਆਪਾਂ ਨੂੰ ਪਤਾ ਸੀ ਕਿ 92 ਵਾਲੀ ਗੱਲ ਤਾਂ ਨਹੀਂ ਹੈਗੀ ਜਿਹੜੀ 2022 ਦੇ ਵਿੱਚ ਸੀ।
ਜੀ। ਜੀ
ਤੇ ਬਾਕੀ ਜਿਵੇਂ ਇਹਨਾਂ ਦਾ ਉੱਪਰ ਗਠਬੰਧਨ ਸੀਗਾ ਇੰਡੀਆ ਦੇ ਵਿੱਚ, ਮਤਲਬ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ, ਤਾਂ ਇੱਕ ਗੱਲ ਕਲੀਅਰ ਸੀਗੀ ਕਿ ਇਸ ਵਾਰੀ ਜਿਹੜੀ ਐਂਟੀ ਬੀਜੇਪੀ ਇਨਕੰਬੈਂਸੀ ਸੀਗੀ ਉਹ ਵੀ Punjab ਦੇ ਵਿੱਚ ਕਿਸਾਨਾਂ ਦੇ ਵਿੱਚੋਂ ਰਿਫਲੈਕਟ ਕਰ ਰਹੀ ਸੀਗੀ, ਤੇ ਫਿਰ ਕੋਈ ਚੁਆਇਸ ਨਹੀਂ ਰਹਿ ਜਾਂਦੀ ਹੈਗੀ।
ਜੀ ਹੂੰ ਜੀ
ਜਦੋਂ ਅਸੀਂ ਆਮ ਆਦਮੀ ਪਾਰਟੀ Punjab ਦੇ ਵਿੱਚ ਉਹਦੇ ਖਿਲਾਫ ਵੀ ਇਨਕੰਬੈਂਸੀ ਹੈ ਤੇ ਸੈਂਟਰ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਜਾਂ NDA ਸੀ ਉਹਦੇ ਖਿਲਾਫ ਵੀ ਇਨਕੰਬੈਂਸੀ ਸੀਗੀ, ਤੇ ਉੱਥੇ ਆਬਵੀਅਸ ਸੀਗਾ ਕਿ ਕਾਂਗਰਸ ਨੇ ਗੇਨ ਕਰਨਾ ਸੀ। ਮੈਂ ਤਾਂ ਹੀ ਤੁਹਾਨੂੰ ਕਿਹਾ ਸੀ ਕਿ ਕਾਂਗਰਸ ਗੇਨ ਕਰੇਗੀ Punjab ਦੇ ਵਿੱਚ ਐਂਡ that was ਉਹ ਆਪਣੇ ਸਾਹਮਣੇ ਆ ਤੁਹਾਡੇ ਕਿ 7 ਸੀਟਾਂ ਕਾਂਗਰਸ ਲੈ ਗਈ।
ਜੀ, ਜੀ
ਇੱਥੇ ਜਿਹੜਾ ਡਾਊਨਫਾਲ ਗਿਆ ਹੈਗਾ ਆਮ ਆਦਮੀ ਪਾਰਟੀ ਦਾ, ਉਹ ਤੁਸੀਂ ਦੇਖ ਸਕਦੇ ਹੋ ਕਿ ਜੇ ਅਸੀਂ ਵਿਧਾਨ ਸਭਾ ਹਲਕੇ ਕੈਲਕੂਲੇਟ ਕਰੀਏ ਤਾਂ ਮੇਰੇ ਖਿਆਲ ਦੇ ਵਿੱਚ, ਮੈਂ ਐਗਜ਼ੈਕਟ ਫਿਗਰ ਤਾਂ ਮੇਰੇ ਯਾਦ ਨਹੀਂ ਆ ਰਹੀ, ਪਰ ਲੇਕਿਨ ਮੈਂ ਇੰਨਾ ਦੇਖਿਆ ਕਿ 92 ਤੋਂ ਮੇਰਾ ਖਿਆਲ 30 32 33 ਤੇ ਰਹਿ ਗਏ ਨੇ, 30 32 33 ਹਲਕੇ ਨੇ ਜਿਨ੍ਹਾਂ ਤੇ ਇਹ ਮਤਲਬ ਜਿੱਤੇ ਨੇ।
ਹੂੰ ਹੂੰ
ਬਟ ਬੀਜੇਪੀ ਜਿਹੜੀ ਕਿ ਦੋ ਹੀ ਐਮਐਲਏ ਸੀਗੇ ਉਹਨਾਂ ਦੇ 2000 ਆਪਣੇ 22 ਦੇ ਵਿੱਚ, ਉਹ ਲਗਭਗ 22 23 ਉਹਨਾਂ ਨੇ ਸੀਟਾਂ ਜਿੱਤੀਆਂ ਨੇ ਇਸ ਵਾਰੀ, ਮਤਲਬ ਵਿਧਾਨ ਸਭਾ ਹਲਕੇ ਅਗਰ ਕੈਲਕੂਲੇਟ ਕਰੀਏ।
ਜੀ ਹੂੰ
ਤੇ ਸਿਮੀਲਰਲੀ ਕਾਂਗਰਸ ਨੇ ਵੀ ਬਹੁਤ ਵਧੀਆ ਗੇਨ ਕੀਤਾ ਹੈਗਾ ਪਹਿਲਾਂ ਨਾਲੋਂ।
ਜੀ
ਅਕਾਲੀ ਦਲ ਨੇ ਵੀ ਗੇਨ ਕੀਤਾ, ਅਕਾਲੀ ਦਲ ਕੋਲ 2 ਸੀਗੇ ਤੇ ਪਰ ਉਹਨਾਂ ਨੇ ਐਤਕੀ ਵਿਧਾਨ ਸਭਾ ਹਲਕੇ ਅਗਰ ਗੇਨ ਦੇਖੀ ਤਾਂ ਉਹਨਾਂ ਨੇ 9 ਵਿਧਾਨ ਸਭਾ ਹਲਕੇ ਵੀ ਜਿੱਤੇ ਆ।
ਹੂੰ ਜੀ
ਤੋ 2 ਤੋਂ 9 ਅਕਾਲੀ ਦਲ ਔਰ ਕਾਂਗਰਸ ਜਿਹੜੀ ਹੈ ਉਹ ਵੀ ਬੜ੍ਹਤ ਦੇ ਵਿੱਚ ਗਈ ਹੈ ਤੇ ਬੀਜੇਪੀ ਸਭ ਤੋਂ ਜ਼ਿਆਦਾ ਬੜ੍ਹਤ ਦੇ ਵਿੱਚ ਗਈ ਹੈ ਜੀ। ਤੇ ਅੱਗੋਂ ਆਮ ਆਦਮੀ ਪਾਰਟੀ ਦਾ ਇਹਦੇ ਚ ਲਾਸ ਹੋਇਆ ਹੈਗਾ, ਉਹਨਾਂ ਦਾ ਡਾਊਨਫਾਲ ਹੋਇਆ ਹੈਗਾ।
ਵੋਟ ਸ਼ੇਅਰ ਵਧਿਆ। ਜੀ ਬਿਲਕੁਲ। ਡਾਕਟਰ ਸਾਹਿਬ, ਇੱਕ ਬੜੀ ਜ਼ਰੂਰੀ ਚੀਜ਼ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀਗੇ, ਮੈਂ ਹੁਣੀ ਥੋੜਾ ਚਿਰ ਪਹਿਲਾਂ, ਕਿਉਂਕਿ ਚੰਡੀਗੜ੍ਹ ਤੋਂ ਪ੍ਰਤਾਪ ਸਿੰਘ ਬਾਜਵਾ ਵੀ ਮੀਡੀਆ ਦੇ ਮੁਖਾਤਿਬ ਹੋਏ, ਉਹਨਾਂ ਨੇ ਇੱਕ ਵੱਡਾ ਜ਼ਿਕਰ ਕੀਤਾ। ਕਹਿੰਦੇ ਕਿ ਆਮ ਆਦਮੀ ਪਾਰਟੀ ਹਮੇਸ਼ਾ ਜ਼ਿਕਰ ਕਰਦੀ ਰਹੀ ਹੈ ਕਿ ਨੈਤਿਕਤਾ ਦੇ ਆਧਾਰ ਤੇ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ, ਨੈਤਿਕਤਾ ਦੇ ਆਧਾਰ ਤੇ ਤੁਸੀਂ ਆਹ ਕਰ ਦਿਓ, ਨੈਤਿਕਤਾ ਦੇ ਆਧਾਰ ਤੇ ਉਹ ਕਰ ਦਿਓ। ਕਹਿੰਦੇ ਕਿ ਹੁਣ ਮੁੱਖ ਮੰਤਰੀ ਦਾ ਵੀ ਫਰਜ਼ ਬਣਦਾ ਕਿ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦਿਓ, ਕਿਉਂਕਿ ਲੋਕਾਂ ਦਾ ਭਰੋਸਾ ਤੁਹਾਡੇ ਤੋਂ ਉੱਠ ਗਿਆ ਹੈਗਾ। ਪ੍ਰਤਾਪ ਸਿੰਘ ਬਾਜਵਾ ਅਸਤੀਫਾ ਮੰਗ ਰਹੇ ਨੇ ਮੁੱਖ ਮੰਤਰੀ ਸਾਹਿਬ ਦਾ।
ਦੇਖੋ, ਇਹ ਤਾਂ ਜੀ ਹੁੰਦਾ ਹੀ ਆਇਆ ਰਾਜਨੀਤੀ ਦੇ ਵਿੱਚ ਕਿ ਆਪੋਜੀਸ਼ਨ ਜਿਹੜੀਆਂ ਨੇ, ਜਦੋਂ ਕੋਈ ਪਾਰਟੀ ਮਤਲਬ ਕਿ ਡਾਊਨਫਾਲ 'ਚ ਜਾਂਦੀ ਹੈ ਜਾਂ ਲੋਕਾਂ ਦੇ ਕਦਰੋ ਕੀਮਤ ਤੋਂ ਥੱਲੇ ਗਿਰ ਜਾਂਦੀਆਂ ਨੇ, ਤੇ ਫਿਰ ਉੱਥੇ ਉਹ ਲੋਕ ਡਿਮਾਂਡ ਕਰਦੇ ਨੇ opposition as a role of opposition। ਉਹਨਾਂ ਨੇ ਸਹੀ ਕਿਹਾ ਹੈਗਾ ਕਿ ਜਿੱਥੇ ਤੁਹਾਡੀ ਲੋਕਾਂ ਦੇ ਵਿੱਚ ਹਰਮਨ ਪਿਆਰਤਾ ਨੂੰ ਢਾਹ ਲੱਗੀ ਹੈ ਤੇ ਤੁਹਾਨੂੰ ਵਾਪਸ ਪਾਸੇ ਹੋ ਜਾਣਾ ਚਾਹੀਦਾ। ਤੋ ਗੱਲ ਤਾਂ ਉਹਨਾਂ ਦੀ ਠੀਕ ਹੈ ਬਾਜਵਾ ਸਾਹਿਬ ਦੀ, ਤੇ ਔਰ ਉਹਨਾਂ ਦੀ ਮੰਗ ਹੈ, ਉਹਨਾਂ ਦਾ ਰਾਈਟ ਹੈ, as a opposition leader he is right, he has to demand it। ਤੇ ਬਾਕੀ ਤਾਂ ਮੇਨ ਤਾਂ ਉਹਨਾਂ ਦੀ ਪਾਰਟੀ ਨੇ ਦੇਖਣਾ ਜੀ, ਆਮ ਆਦਮੀ ਪਾਰਟੀ ਨੇ, ਕਿ ਉਹਨਾਂ ਨੇ ਆਪਣੇ ਕਿਹੜੇ ਲੀਡਰ ਨੂੰ ਅੱਗੇ ਰੱਖਣਾ ਹੈਗਾ ਤੇ ਕਿਹਦੀ ਬਦੌਲਤ ਇਹ ਤਿੰਨ ਸੀਟਾਂ ਆਈਆਂ ਨੇ। ਇਹ ਵੀ ਉਹਨਾਂ ਨੇ ਦੇਖਣਾ ਹੈਗਾ ਕਿ ਕੀ ਮਤਲਬ ਕਿ ਹੋ ਸਕਦਾ ਇਦੋਂ ਵੀ ਡਾਊਨਫਾਲ ਚਲਿਆ ਜਾਂਦਾ, ਜਿਸ ਤਰ੍ਹਾਂ ਲੱਗ ਨਹੀਂ ਸੀ ਰਿਹਾ ਤੇ ਜਿਸ ਤਰ੍ਹਾਂ 13-0 ਕਹਿ ਰਹੇ ਸੀਗੇ ਸੀਐਮ ਸਾਹਿਬ, ਤੇ ਉਹ ਤਾਂ ਗੱਲ ਤੁਹਾਡੇ ਸਾਹਮਣੇ ਵੀ ਉਹ ਕਿੱਕਲੀ ਦੀ ਵੀ ਇਹਨਾਂ ਨੇ ਕਿਹਾ ਕਿ ਉਹ ਕਿੱਕਲੀ ਤੇ ਵੀ ਹੁਣ ਲੋਕਾਂ ਦੀਆਂ ਟਿੱਪਣੀਆਂ ਹੋਣ ਲੱਗ ਗਈਆਂ ਕਿ ਕਿੱਕਲੀ ਕਲੀਰ ਦੀ ਹੋ ਗਈ ਲੀਰੋ ਲੀਰ ਜੀ, 13 ਮੂਹਰੋਂ ਏਕਾ ਕੱਟ ਦਿਓ ਵੀਰ ਜੀ। ਮਤਲਬ ਲੋਕਾਂ ਨੇ ਵੀ ਉਹੋ ਜਿਹੀਆਂ ਟਿੱਪਣੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਬਿਲਕੁਲ,
ਉਹ ਬੜੀ ਹਾਸੋਹੀਣੀ ਸਥਿਤੀ ਹੈ ਇਹਨਾਂ ਦੀ।
ਉਹ ਧਾਲੀਵਾਲ ਸਾਹਿਬ ਨੂੰ ਪੁੱਛਿਆ ਗਿਆ, ਕਹਿੰਦੇ ਤੁਸੀਂ ਤਾਂ 13 ਦੀਆਂ 13 ਸੀਟਾਂ ਜਿੱਤਣ ਦਾ ਦਾਅਵਾ ਕਰਦੇ ਸੀ। ਉਹ ਕਹਿੰਦੇ ਕਹਿਣਾ ਤਾਂ ਹੁੰਦਾ ਹੀ ਆ, ਕਿਉਂਕਿ ਸਾਡੀ ਲੜਾਈ ਜਿਹੜੀ ਆ ਉਹ ਦੇਸ਼ ਦੇ ਖਿਲਾਫ, ਦੇਸ਼ ਦੇ ਵਿੱਚ ਜਿਸ ਤਰੀਕੇ ਨਾਲ ਭਾਜਪਾ ਦਾ ਆਪਾਂ ਕਹਿ ਲਈਏ ਵੀ ਰੌਲਾ ਚੱਲ ਰਿਹਾ ਸੀ, ਉਹਨਾਂ ਨੇ 400 ਪਾਰ ਦਾ ਨਾਅਰਾ ਦਿੱਤਾ ਸੀ, ਕਹਿੰਦੇ ਅਸੀਂ ਵੀ ਉਸੇ ਤਰੀਕੇ ਨਾਲ ਦਿੱਤਾ ਸੀ। ਪਾਰਟੀਆਂ 'ਚ ਫਰਕ ਕਿੱਥੇ ਰਹਿ ਜਾਂਦਾ ਜਦੋਂ ਨਾਅਰੇ ਇੱਕ ਦੂਜੇ ਨੂੰ ਦੇਖ ਕੇ ਦੇਣੇ। ਰਾਣੂ ਸਾਹਿਬ, ਬੜੀ ਅਹਿਮ ਚੀਜ਼ ਹੈ, ਤੁਸੀਂ ਜਿਹੜਾ ਇਸ ਪੂਰੇ ਮਾਹੌਲ ਦੇ ਵਿੱਚ ਇੱਕ ਗੱਲ ਕੀਤੀ ਕਿ ਬੀਜੇਪੀ ਨੂੰ ਵੀ ਫਾਇਦਾ ਹੋਇਆ, ਕਾਂਗਰਸ ਨੂੰ ਵੀ ਫਾਇਦਾ ਹੋਇਆ, ਅਕਾਲੀ ਦਲ ਨੂੰ ਵੀ ਫਾਇਦਾ ਹੋਇਆ। ਹਾਲਾਂਕਿ ਜਿਹੜੀ ਜਿੱਤ ਹੈਗੀ ਆ ਉਹ ਸਿੱਧੇ ਤੌਰ ਤੇ Punjab ਦੇ ਵਿੱਚ ਤਾਂ ਕਾਂਗਰਸ ਦੀ ਹੋਈ ਹੈ, ਪਰ ਨਾਲ ਦੀ ਨਾਲ ਜਿਹੜੀਆਂ ਦੂਜੀਆਂ ਧਿਰਾਂ ਨੇ ਉਹ ਵੀ ਆਪਣੇ ਕੈਡਰ ਨੂੰ ਵਧਾਉਣ ਦੇ ਵਿੱਚ ਕਾਮਯਾਬ ਹੋਈਆਂ। ਇਸੇ ਗੱਲ ਦਾ ਜ਼ਿਕਰ ਰਵਨੀਤ ਬਿੱਟੂ ਕਰਦੇ ਵੀ ਨਜ਼ਰ ਆਏ, ਕਹਿੰਦੇ ਕਿ ਸਾਡਾ ਨੁਕਸਾਨ ਸਿਰਫ ਤੇ ਸਿਰਫ ਪੇਂਡੂ ਇਲਾਕਿਆਂ ਤੋਂ ਹੋਇਆ, ਕਿਉਂਕਿ ਜਦੋਂ ਸ਼ਹਿਰੀ ਇਲਾਕਿਆਂ ਦੀ ਵੋਟ ਦਾ ਜ਼ਿਕਰ ਕਰਦੇ, ਕਹਿੰਦੇ ਕਿ ਸਾਨੂੰ ਲੋਕਾਂ ਨੇ ਰੱਜ ਕੇ ਵੋਟ ਦਿੱਤੀ ਹੈ, ਰੱਜ ਕੇ ਸਾਡੇ ਤੇ ਭਰੋਸਾ ਕੀਤਾ, ਪਰ ਕਹਿੰਦੇ ਪਿੰਡਾਂ 'ਚ ਸਾਨੂੰ ਕਹਿੰਦੇ ਕੁਝ ਬਦਮਾਸ਼ ਲੋਕਾਂ ਨੇ ਵੜਨ ਨਹੀਂ ਦਿੱਤਾ। ਕਹਿੰਦੇ ਕਿ ਕੁਝ ਲੋਕ ਸੀਗੇ ਜਿਹੜੇ ਕਿਸਾਨਾਂ ਦੇ ਰੂਪ ਦੇ ਵਿੱਚ ਲਗਾਤਾਰ ਸਾਡਾ ਵਿਰੋਧ ਕਰ ਰਹੇ ਸੀਗੇ, ਕਹਿੰਦੇ ਉਸੇ ਕਰਕੇ ਨੁਕਸਾਨ ਹੋਇਆ ਸਾਡਾ।
ਦੇਖੋ, ਬਿਲਕੁਲ ਠੀਕ ਕਿਹਾ ਉਹਨਾਂ ਨੇ। ਐਕਚੁਅਲੀ ਕੀ ਹੈ ਕਿ ਆਪਾਂ ਪਿਛਲੀ ਆਪਣੀ ਉਹਦੇ 'ਚ ਵੀ ਆਪਾਂ ਡਿਸਕਸ ਕੀਤਾ ਸੀ ਕਿ ਇਲੈਕਸ਼ਨ ਕਮਿਸ਼ਨ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਆ। ਨੰਬਰ 2, ਇਹ ਕਨਸਟੀਟਿਊਸ਼ਨਲ ਤੇ ਡੈਮੋਕ੍ਰੈਟਿਕ ਰਾਈਟ ਹੁੰਦਾ ਕੈਂਡੀਡੇਟ ਦਾ, ਚਾਹੇ ਉਹ ਕਿਸੇ ਵੀ ਪਾਰਟੀ ਦਾ। ਪਾਰਟੀ ਮਾੜੀ ਹੋ ਸਕਦੀ ਹੈ, ਲੇਕਿਨ ਕੈਂਡੀਡੇਟ ਦੇ ਉੱਪਰ ਇਸ ਤਰ੍ਹਾਂ ਦਾ ਪਥਰਾਓ ਕਰਨਾ, ਉਹਦੀਆਂ ਗੱਡੀਆਂ ਭੰਨਣੀਆਂ, ਉਹਨੂੰ ਦਬਕੇ ਮਾਰਨੇ, ਉਹ ਜਿੱਦਾਂ ਮੈਂ ਕਿਹਾ ਸੀਗਾ ਕਿ ਕਈ ਲੋਕ ਇਹ ਕਹਿੰਦੇ ਨੇ ਛਿੱਤਰ ਮਾਰੋ ਜੀ, ਫਲਾਨਾ ਕਰੋ, ਇਹ ਬਹੁਤ ਅੱਤ ਦਰਜੇ ਤੋਂ ਘਟੀਆ ਹਰਕਤਾਂ ਜਿਹੜੀਆਂ ਨੇ ਨਾ, ਇਹ ਮਤਲਬ ਕਿ ਰੋਕਣੀ ਚਾਹੀਦੀਆਂ ਨੇ। ਰਾਦਰ ਮੈਂ ਤਾਂ ਇਹ ਕਹਾਂਗਾ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਨਾ ਪੜ੍ਹਨੇ ਪਾਉਣਾ ਚਾਹੀਦਾ ਹੈ, ਕੋਈ ਇਹਨਾਂ ਦੀ ਸਕੂਲਿੰਗ ਹੋਣੀ ਚਾਹੀਦੀ ਹੈ ਔਰ ਉੱਥੇ ਜਿਹੜਾ ਇਹਨਾਂ ਦਾ ਕਾਡਰ ਹੈ, ਉਹਨਾਂ ਨੂੰ ਮਤਲਬ ਕਿ ਬਕਾਇਦਾ party should be made responsible for this। ਕਿਸੇ ਨਾ ਕਿਸੇ ਨੂੰ ਉਹਦੇ ਤੇ ਮਤਲਬ ਜ਼ਿੰਮੇਵਾਰੀ ਠਹਿਰਾਣੀ ਬਣਦੀ ਹੈ, ਜਾਂ ਪ੍ਰਸ਼ਾਸਨ ਹੀ ਕੁਛ ਇੱਦਾਂ ਦਾ ਸਖਤੀ ਕਰੇ ਕਿ ਜਿਹੜੇ ਲੋਕ ਇੱਦਾਂ ਦੇ ਐਕਸ਼ਨਸ ਕਰਦੇ ਨੇ, ਉਹਨਾਂ ਦੇ ਉੱਤੇ ਪਰਚੇ ਹੋਣ, ਉਹਨਾਂ ਨੂੰ ਬਕਾਇਦਾ ਮਤਲਬ ਕਿ ਇੱਦਾਂ ਦੇ ਪ੍ਰੋਟੈਸਟ ਅਲਾਉਡ ਨਹੀਂ ਹੋਣੇ। ਪ੍ਰੋਟੈਸਟ ਜਿਹੜਾ ਹੈ ਉਹ ਪੀਸਫੁਲ ਹੋਣਾ ਚਾਹੀਦਾ। ਅਗਰ ਕੋਈ ਲੀਡਰ ਤੁਹਾਡੇ ਆਉਂਦਾ ਹੈ, ਤੁਹਾਨੂੰ ਨਹੀਂ ਉਹਦੀ ਪਸੰਦ, ਤੁਸੀਂ ਕਾਲੀਆਂ ਝੰਡੀਆਂ ਲੈ ਕੇ ਸਾਈਡ ਤੇ ਖੜ੍ਹ ਜਾਓ, ਪਰ ਉਹਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ, ਜਿੱਦਾਂ ਹੰਸਰਾਜ ਜੀ ਦੇ ਨਾਲ ਹੁੰਦਾ ਰਿਹਾ ਤਾਂ ਇਹ ਚੀਜ਼ਾਂ ਜਿਹੜੀਆਂ ਨੇ ਇਹ ਨਿੰਦਨਯੋਗ ਨੇ ਔਰ ਇਹ ਨਾ ਬਰਦਾਸ਼ਤਯੋਗ ਚੀਜ਼ਾਂ ਹੋਈਆਂ ਨੇ।
ਜੀ,
ਔਰ ਇਹਦੇ ਨਾਲ ਨੈਚੁਰਲ ਹੈ ਕਿ ਕੈਂਡੀਡੇਟ ਦਾ ਮੋਰਾਲ ਵੀ ਡਾਊਨ ਹੁੰਦਾ ਔਰ ਕੈਂਡੀਡੇਟ ਜਿਹੜਾ ਆਪਣੇ ਪ੍ਰਚਾਰ ਦੇ ਵਿੱਚ ਪ੍ਰੋਪਰ ਫੀਲਡ ਦੇ ਵਿੱਚ ਨਹੀਂ ਜਾ ਪਾਉਂਦਾ ਹੈਗਾ, ਜਿਹਦੇ ਕਰਕੇ ਉਹਨੂੰ ਨੁਕਸਾਨ ਵੀ ਹੁੰਦਾ, ਉਹਦੀ ਪਾਰਟੀ ਨੂੰ ਵੀ ਨੁਕਸਾਨ ਹੁੰਦਾ।
ਜੀ
ਔਰ ਪਬਲਿਕ ਜਿਹੜੀ ਹੈ ਉਹ ਜਦੋਂ ਕੈਂਡੀਡੇਟ ਪਹੁੰਚ ਕੇ ਆਪਣਾ ਏਜੰਡਾ ਹੀ ਨਹੀਂ ਰੱਖ ਪਾਉਂਦਾ, ਆਪਣਾ ਮੈਨੀਫੈਸਟੋ ਨਹੀਂ ਰੱਖ ਪਾਉਂਦਾ ਹੈਗਾ, ਆਪਣੀ ਗੱਲ ਹੀ ਨਹੀਂ ਕਰ ਪਾਉਂਦਾ ਹੈਗਾ, ਤਾਂ ਉਹ ਆਬਵੀਅਸ ਹੈ ਕਿ ਉਹਨੂੰ ਵੋਟ ਵੀ ਨਹੀਂ ਮਿਲਦੀ ਹੈ।
ਹੂੰ ਬਿਲਕੁਲ, ਬੜੀ ਅਹਿਮ ਚੀਜ਼ ਹੈ ਕਿ ਇਸ ਪੂਰੇ ਮਾਹੌਲ ਦੇ ਵਿੱਚ ਜਦੋਂ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ, ਲੋਕਾਂ ਨੂੰ ਵਿਰੋਧ ਦਾ ਵੀ ਸਾਹਮਣਾ ਕਰਨਾ ਪਿਆ, ਪਰ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਆਪਾਂ ਜ਼ਿਕਰ ਕਰ ਰਹੇ ਹਾਂ, ਪਰ ਉੱਥੇ ਤਾਂ ਕਿਸਾਨਾਂ ਨੇ ਵੀ ਵੱਡੀ ਭੂਮਿਕਾ ਨਿਭਾਈ ਹੈ। ਕਿਸਾਨਾਂ ਦਾ ਰੋਲ ਵੀ ਬੜਾ ਅਹਿਮ ਰਿਹਾ ਇਸ ਪੂਰੇ ਚੋਣ ਪ੍ਰਕਿਰਿਆ ਦੌਰਾਨ, ਕਿਉਂਕਿ ਉਹ ਤਾਂ ਕਹਿੰਦੇ ਸੀ ਸਵਾਲ ਕਰ ਰਹੇ ਸੀਗੇ ਤੇ ਬੀਜੇਪੀ ਦੇ ਆਗੂ ਸ਼ਾਇਦ ਸਵਾਲਾਂ ਤੋਂ ਡਰਦੇ ਪਿੰਡਾਂ 'ਚ ਗਏ ਨਾ ਹੁਣ ਉਸ ਤਰੀਕੇ ਨਾਲ।
ਨਹੀਂ, ਦੇਖੋ, ਇੱਥੇ ਮੈਂ ਥੋੜ੍ਹਾ ਜਿਹਾ ਡਿਫਰ ਜ਼ਰੂਰ ਕਰੂੰਗਾ, ਕਿਉਂਕਿ ਜਿਹੜੀਆਂ ਵੀਡੀਓਜ਼ ਆਪਣੇ ਕੋਲ ਆਈਆਂ ਨੇ ਉੱਥੇ ਹੁੰਦਾ ਸੀ ਹੁੱਲੜਬਾਜ਼ੀਆਂ।
ਹੂੰ
ਹਾਂ, ਇਹ 'ਚ ਕੋਈ ਦੋ ਰਾਏ ਨਹੀਂ, ਕਿਸਾਨ ਜਥੇਬੰਦੀਆਂ ਬੜੀਆਂ ਸਿਆਣੀਆਂ ਨੇ, ਜਿਹੜੇ ਸੂਝਵਾਨ ਕਿਸਾਨ ਨੇ, ਅਸਲੀ ਕਿਸਾਨ ਨੇ, ਉਹ ਤਾਂ ਸਵਾਲ ਹੀ ਕਰਦੇ ਸੀਗੇ, ਪਰ ਜਿਹੜੇ ਹੁੱਲੜਬਾਜ਼ ਹੁੰਦੇ ਸੀ ਪਿੰਡਾਂ ਦੇ ਵਿੱਚ ਥੋੜ੍ਹੇ ਬਹੁਤੇ, ਉਹ ਮਤਲਬ ਕਿ ਜ਼ਰੂਰ ਉਹਨੂੰ ਇੱਕ ਮਤਲਬ ਕਿ ਹੋਰ ਤਰੀਕੇ ਨਾਲ ਲੈ ਲੈਂਦੇ ਸੀਗੇ, ਖੜ੍ਹੇ ਹੋ ਕੇ ਸਾਈਡ ਤੇ ਵੀਡੀਓਜ਼ ਬਣਾ ਲੈਣੀਆਂ, ਪਥਰਾਓ ਕਰਨ ਤੱਕ ਜਾਣਾ।
ਜੀ
ਇੱਕ ਤਾਂ ਮੈਂ ਦੇਖਿਆ ਕਿ ਕਿਰਪਾਨਾਂ ਵੀ ਕੱਢੀਆਂ ਗਈਆਂ, ਸੋ ਗੱਡੀਆਂ ਦੇ ਉੱਪਰ ਪੁਲਿਸ ਨੇ ਰੋਕਿਆ ਉਹਨਾਂ ਨੂੰ। ਇਹ ਜਿਹੜੀਆਂ ਹਰਕਤਾਂ ਨੇ ਨਾ ਜੀ, ਇਹ ਥੋੜ੍ਹੀਆਂ ਜਿਹੀਆਂ ਮਤਲਬ ਇੱਕ ਖੌਫ ਦਾ ਮਾਹੌਲ ਕਰ ਦਿੰਦੀਆਂ ਨੇ ਪੈਦਾ।
ਹੂੰ
ਔਰ ਅੰਡਰ ਥ੍ਰੈਟ ਐਂਡ ਕੋਰਸ਼ਨ ਜੇ ਇਲੈਕਸ਼ਨ ਹੁੰਦੀ ਹੈ ਤਾਂ ਉਹਦਾ ਸਾਰਾ ਸਾਰਾ ਜਿਹੜਾ ਰਿਸਪੌਂਸਿਬਿਲਟੀ ਉਹ ਇਲੈਕਸ਼ਨ ਕਮਿਸ਼ਨ ਦੀ ਬਣਦੀ ਹੈ।
ਜੀ ਹੂੰ
ਇੱਥੇ ਮੈਂ ਕਹਾਂਗਾ ਕਿ ਇਹ ਜੋ ਕੁਝ ਵੀ ਹੋਇਆ, ਜਿਹਦੇ ਨਾਲ ਬੀਜੇਪੀ ਜਾਂ ਕੋਈ ਵੀ ਹੋਰ ਪਾਰਟੀ ਦਾ ਕੈਂਡੀਡੇਟ ਪਿੰਡਾਂ 'ਚ ਜਾ ਕੇ ਪ੍ਰਚਾਰ ਨਹੀਂ ਕਰ ਪਾਇਆ, ਇਹ ਸਾਰਾ ਦਾ ਸਾਰਾ ਜਿਹੜਾ ਰੋਲ ਹੈਗਾ, ਰਿਸਪੌਂਸਿਬਿਲਟੀ ਜਿਹੜੀ ਆ, ਉਹ ਮਾਹੌਲ ਉੱਦਾਂ ਦਾ ਨਾ ਦੇ ਪਾਉਣਾ ਜਿਹੜਾ ਹੈਗਾ, ਉਹ ਇਲੈਕਸ਼ਨ ਕਮਿਸ਼ਨ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਉਹਦੇ 'ਚ ਪ੍ਰਸ਼ਾਸਨ ਦਾ ਫੇਲੂਅਰ ਹੈ ਔਰ ਇਲੈਕਸ਼ਨ ਕਮਿਸ਼ਨ ਦਾ ਫੇਲੂਅਰ ਹੈ।
ਹੂੰ
ਔਰ ਇਹਦੇ ਤੇ ਜ਼ਰੂਰ ਮਤਲਬ ਅੱਗੋਂ ਕੋਈ ਨਾ ਕੋਈ ਵਿਚਾਰ ਜਾਂ ਕੋਈ ਨਾ ਕੋਈ ਇਹਦੇ ਤੇ PIL file ਹੋਣੀ ਚਾਹੀਦੀ ਹੈ। ਰਾਦਰ ਇਹ ਮੈਂ ਤਾਂ ਇਹ ਫੀਲ ਕਰੂੰਗਾ ਕਿ ਇਹਦੇ ਤੇ ਕੋਈ PIL ਵੀ ਹੋਣੀ ਚਾਹੀਦੀ ਹੈ। ਔਰ ਮੋਰ ਓਵਰ ਜਿਹੜਾ ਖਰਚੇ ਆ, ਉਹ ਖਰਚਿਆਂ ਦੇ ਉੱਪਰ ਵੀ ਜਿਹੜਾ ਹੈਗਾ ਚੈੱਕ ਹੋਣਾ ਚਾਹੀਦਾ ਤਾਂ ਕਿ ਕੋਈ ਨਾਰਮਲ ਵਿਅਕਤੀ ਜਿਹੜਾ ਉਹ ਵੀ ਇਲੈਕਸ਼ਨ ਲੜ ਸਕੇ। ਹੁਣ ਆਪਾਂ ਇੰਨੇ ਇੰਡੀਪੈਂਡੈਂਟ ਦੇਖੇ ਆ, ਇਲੈਕਸ਼ਨਾਂ 'ਚ ਖੜੇ ਹੋਏ ਆ, ਬਹੁਤ ਅੱਛੇ ਅੱਛੇ ਲੋਕ ਸੀ ਉਹਨਾਂ ਦੇ ਵਿੱਚ, ਇੰਡੀਪੈਂਡੈਂਟ ਦੇ ਵਿੱਚ ਵੀ, ਪਰ ਲੇਕਿਨ ਉਹਨਾਂ ਕੋਲ ਪ੍ਰੋਬਲਮ ਕੀ ਸੀਗੀ ਕਿ ਉਹ ਆਪਣਾ ਪ੍ਰਚਾਰ ਨਹੀਂ ਕਰ ਸਕੇ, ਕਿਉਂਕਿ ਪ੍ਰਚਾਰ ਤੇ ਵੀ ਬਹੁਤ ਪੈਸਾ ਲੱਗਦਾ। ਹੁਣ ਇੱਕ ਲਗਭਗ 90 ਲੱਖ ਤੋਂ ਉੱਪਰ ਦਾ ਤਾਂ ਚੋਣ ਕਮਿਸ਼ਨ ਖੁਦ ਹੀ ਕਹਿੰਦਾ ਹੈ ਕਿ ਤੁਸੀਂ ਵਾਜਿਬ ਹੈ ਤੁਹਾਡੇ ਲਈ, ਤੁਸੀਂ ਕੈਂਡੀਡੇਟ ਖਰਚ ਕਰ ਸਕਦਾ। ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਇੱਕ ਜਿਹੜਾ ਇੰਡੀਪੈਂਡੈਂਟ ਵਿਅਕਤੀ ਹੈ ਜਾਂ ਬਿਨਾਂ ਕਿਸੇ ਪਾਰਟੀ, ਵੱਡੀ ਪਾਰਟੀ ਦੀ ਸਪੋਰਟ ਦੇ, ਜਿਹੜੀ ਪਾਰਟੀਆਂ ਕੋਲ ਫੰਡ ਨੇ ਉਹ ਤਾਂ ਠੀਕ ਹੈ ਜੀ, ਫੰਡਿੰਗ ਵੀ ਕਰ ਦਿੰਦੀਆਂ ਨੇ ਕੈਂਡੀਡੇਟਸ ਨੂੰ, ਜਾਂ ਉਹ ਰਜਵਾੜਿਆਂ ਨੂੰ ਜਾਂ ਥੋੜੇ ਜਿਹੇ ਕੋਈ ਤਕੜੇ ਬੰਦਿਆਂ ਨੂੰ ਮੂਹਰੇ ਕਰਦੀਆਂ ਨੇ ਜਿਹੜੇ ਇਲੈਕਸ਼ਨ ਲੜ ਸਕਣ। ਇੱਕ ਨਾਰਮਲ ਵਿਅਕਤੀ ਜਿਹੜਾ ਇੰਟੈਲੀਜੈਂਟ ਵੀ ਆ, ਦੇਸ਼ ਪ੍ਰਤੀ ਸੋਚ ਵੀ ਰੱਖਦਾ ਹੈ, ਪਾਰਲੀਮੈਂਟ 'ਚ ਜਾਣਾ ਵੀ ਚਾਹੁੰਦਾ ਹੈ, ਕੋਈ ਗੱਲ ਵੀ ਕਰਨੀ ਚਾਹੁੰਦਾ Punjab ਦੀ, ਮੈਂ ਨਹੀਂ ਸਮਝਦਾ ਕਿ ਉਹ ਇਸ ਇਲੈਕਸ਼ਨ ਦੇ ਰਾਹੀਂ ਕਦੇ ਵੀ ਅੱਗੇ ਵੱਧ ਸਕੇਗਾ, ਜਿਹੋ ਜਿਹਾ ਇਹਨਾਂ ਨੇ ਮਾਹੌਲ ਕ੍ਰੀਏਟ ਕੀਤਾ ਹੋਇਆ ਹੈ।
ਡਾਕਟਰ ਸਾਹਿਬ, ਹੁਣ ਆਪਾਂ ਥੋੜਾ ਜਿਹਾ ਜ਼ਿਕਰ ਕਰ ਲਈਏ ਦੇਸ਼ ਦੀ ਸਿਆਸਤ ਦਾ, ਕਿਉਂਕਿ ਜਿਵੇਂ ਆਪਾਂ ਜ਼ਿਕਰ ਕਰ ਰਹੇ ਸੀ, ਅੰਦਾਜ਼ੇ ਤਾਂ ਆਪਾਂ ਪਹਿਲਾਂ ਵੀ ਲਾਏ ਸੀਗੇ, ਤਾਂ 240 ਬੀਜੇਪੀ ਨੂੰ ਸਿੱਧੀਆਂ ਮਿਲੀਆਂ ਨੇ, ਜਿਹੜੀ ਵੱਡੀ ਪਾਰਟੀ ਸਭ ਤੋਂ ਹੋ ਕੇ ਨਿਕਲੀ ਹੈ। ਕਾਂਗਰਸ ਦੂਜੇ ਨੰਬਰ ਤੇ 99 ਸੀਟਾਂ ਉਹਨਾਂ ਦੇ ਪੱਖ ਦੇ ਵਿੱਚ। ਇਹਦੇ ਸਮਾਜਵਾਦੀ ਪਾਰਟੀ ਦਾ ਅਸੀਂ ਜ਼ਿਕਰ ਕਰ ਲੈਂਦੇ 37 ਸੀਟਾਂ, ਫਿਰ ਤ੍ਰਿਣਮੂਲ ਕਾਂਗਰਸ ਜਿਹੜੀ ਆ ਚੌਥੇ ਨੰਬਰ ਤੇ 29 ਸੀਟਾਂ, ਡੀਐਮਕੇ 22 ਸੀਟਾਂ, ਟੀਡੀਪੀ ਤੋਂ 16 ਤੇ ਜੇਡੀਯੂ ਤੋਂ 12। ਇਹ ਜਿਹੜੀ ਦੋ ਸੀਟਾਂ ਪਿਛਲੀਆਂ, ਜਿਨ ਦੋ ਪਾਰਟੀਆਂ ਦਾ ਜ਼ਿਕਰ ਕੀਤਾ ਮੈਂ, ਟੀਡੀਪੀ ਦਾ 16 ਸੀਟਾਂ ਤੇ ਜੇਡੀਯੂ ਦਾ 12 ਸੀਟਾਂ, ਇਹਨਾਂ ਤੇ ਬੜੀ ਅੱਖ ਸੀਗੀ ਕਿ ਇਹ ਕਿੱਧਰਲੇ ਪਾਸੇ ਨੂੰ ਢੁਕਣਗੇ, ਕਿਉਂਕਿ ਲੋਕਾਂ ਨੂੰ ਪਹਿਲਾਂ ਵੀ ਅੰਦਾਜ਼ੇ ਲੋਕੀ ਲਗਾਉਂਦੇ ਰਹੇ ਆ। ਤਾਂ ਜਦੋਂ ਅਸੀਂ ਜੇਡੀਯੂ ਦਾ ਗੱਲ ਕਰਦੇ ਆ, ਉਹਨਾਂ ਦੇ ਆਗੂ ਜਿਹੜੇ ਨੇ ਉਹ ਕਦੇ ਇੱਧਰ ਤੇ ਕਦੇ ਉੱਧਰ। ਜਦੋਂ ਅੱਜ ਸਵੇਰੇ ਜਹਾਜ਼ ਇੱਕ ਦੇ ਵਿੱਚ ਬੈਠੇ ਨਜ਼ਰ ਆਏ ਦੋ ਆਗੂ ਵੱਡੇ, ਦੋ ਧਿਰਾਂ ਨਾਲ ਜਿਹੜੇ ਸੰਬੰਧ ਰੱਖਦੇ ਨੇ NDA ਤੇ ਦੂਜੇ ਪਾਸੇ ਅਸੀਂ ਹੁਣ ਇੰਡੀਆ ਗਠਬੰਧਨ ਦੀ ਗੱਲ ਕਰ ਲਈਏ, ਤਾਂ ਉਸ ਤੋਂ ਬਾਅਦ ਚਰਚਾਵਾਂ ਬੜੀਆਂ ਛਿੜ ਗਈਆਂ ਵੀ ਕਿੱਧਰਲੇ ਪਾਸੇ ਨੂੰ ਗੇਮ ਜਾਣ ਵਾਲੀ ਹੈ।
ਦੇਖੋ, ਚੰਦਰ ਬਾਬੂ ਨਾਇਡੂ ਤੇ ਨਿਤਿਸ਼ ਕੁਮਾਰ ਜੀ ਇਸ ਰਾਜਨੀਤਿਕ ਖੇਡ ਦੇ ਵਿੱਚੋਂ ਇਸ ਵੇਲੇ ਕਿੰਗ ਮੇਕਰ ਸਾਬਤ ਹੋਏ ਨੇ ਔਰ ਬੈਲੈਂਸ ਨੂੰ ਲੈ ਕੇ ਚੱਲ ਰਹੇ ਨੇ। ਔਰ ਇਸ ਬੈਲੈਂਸ ਦੇ ਵਿੱਚ INDA ਨੇ ਪੱਤਾ ਖੇਡਿਆ, ਸ਼ਰਦ ਪਵਾਰ ਜੀ ਨੇ ਸਟੇਟਮੈਂਟ ਦਿੱਤੀ ਤੇ ਉਹਦਾ ਰਿਜ਼ਲਟ ਇਹ ਸੀਗਾ ਕਿ ਇੱਕ ਐਪਰੀਹੈਂਸਿਵ ਸਟੇਟ ਜਿਹੜੀ ਇਹ ਪੈਦਾ ਹੋ ਗਈ ਔਰ ਸਭ ਦੇ ਮਨ 'ਚ ਇਹ ਆਇਆ ਵੀ ਹੈ ਕਿ ਐਦਾਂ ਹੋ ਸਕਦਾ ਕਿ NDA ਦੀ ਬਜਾਏ INDA ਜਿਹੜਾ ਹੈ ਮਤਲਬ ਕਿ ਸਰਕਾਰ ਬਣਾ ਜਾਵੇ। ਪਰ ਲੇਕਿਨ ਉਹ ਖਦਸ਼ੇ ਜਿਹੜੇ ਸੀ ਉਹ ਸਾਰੀ ਰਾਤ ਰਹੇ ਆ ਲਗਭਗ। ਉਹ ਮੈਂ ਵੀ ਕਹੂੰਗਾ ਕਿ 16-17 ਘੰਟੇ ਜਿਹੜੀ ਸਿਚੁਏਸ਼ਨ ਸੀ ਬੜੀ ਵੇਵਰਿੰਗ ਰਹੀ ਹੈ। ਪਰ ਲੇਕਿਨ ਉਸ ਤੋਂ ਬਾਅਦ ਫਿਰ ਇਹਨਾਂ ਨੇ ਦੋਨਾਂ ਪਾਰਟੀਆਂ ਨੇ, ਦੋਨਾਂ ਲੀਡਰਾਂ ਨੇ ਆਪਣੀ ਪਾਰਟੀ ਦਾ ਸਮਰਥਨ ਜਿਹੜਾ ਰਿਟਨ ਲਿਖਤ ਰੂਪ ਦੇ ਵਿੱਚ NDA ਨੂੰ ਦੇ ਦਿੱਤਾ ਹੈਗਾ, ਬੀਜੇਪੀ ਨੂੰ ਦੇ ਦਿੱਤਾ ਹੈਗਾ। ਇਸ ਲਈ ਉਹ ਖਦਸ਼ੇ ਜਿਹੜੇ ਉਹ ਖਤਮ ਹੋ ਗਏ ਉਹਨਾਂ ਦੇ। ਪਰ ਲੇਕਿਨ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਜਦੋਂ ਇਹ ਮਤਲਬ ਕਿ ਇਕੱਠੇ ਹੋਏ ਤੇ ਆਬਵੀਅਸ ਸੀਗਾ ਕਿ ਉਸ ਵੇਲੇ ਥੋੜਾ ਜਿਹਾ, ਕਿਉਂਕਿ ਇਹਨਾਂ ਦਾ ਪੁਰਾਣਾ ਜਿਹੜਾ ਬੈਕਗ੍ਰਾਉਂਡ ਹੈ ਉਹਦੇ 'ਚ ਇਹਨਾਂ ਨੂੰ ਦੋਨੇ ਪਾਸੇ ਹੀ ਇਹਨਾਂ ਦੀ ਬਰਾਬਰਤਾ ਔਰ ਉਨੀ ਹੀ ਨੇੜਤਾ ਔਰ ਪੁਰਾਣਾ ਜਿਹੜਾ ਪਿਛੋਕੜ ਹੈ ਉਹ ਐਦਾਂ ਦਾ ਸੀਗਾ ਕਿ ਮਤਲਬ they had good links ਇਹਨਾਂ ਦੇ ਦੋਨੋਂ ਪਾਰਟੀਆਂ ਦੇ ਨਾਲ ਹੀ, NDA ਤੇ INDA ਦੇ ਵਿੱਚ ਇਹਨਾਂ ਦਾ ਰਸੂਖ ਵੀ ਬਰਾਬਰ ਦਾ ਹੀ ਸੀਗਾ।
ਹਾਂ ਬਿਲਕੁਲ, ਨਾਇਡੂ ਸਾਹਿਬ ਨੇ ਤਾਂ ਸਾਫ਼ ਤੌਰ ਤੇ ਕਹਿ ਦਿੱਤਾ ਸੀ, ਕਹਿੰਦੇ ਦੇਖੋ ਜੀ ਅਸੀਂ NDA ਦਾ ਹਿੱਸਾ ਹੈਗੇ ਆ, ਅਸੀਂ ਫਿਲਹਾਲ ਦੀ ਘੜੀ ਤਾਂ ਉਹਨਾਂ ਦੀ ਮੀਟਿੰਗ 'ਚ ਜਾ ਰਹੇ ਹਾਂ, ਬਾਕੀ ਗੱਲ ਤੁਹਾਨੂੰ ਬਾਅਦ 'ਚ ਦੱਸਾਂਗੇ। ਜਦੋਂ ਮੀਡੀਆ ਦੇ ਮੁਖਾਤਿਬ ਹੋ ਕੇ ਗਏ ਆ ਤਾਂ ਉਹਨਾਂ ਨੇ ਬੜੀ ਸਥਿਤੀ ਉਸ ਵੇਲੇ ਸਪਸ਼ਟ ਕਰ ਦਿੱਤੀ ਸੀ। ਤਾਂ ਉਹੀ ਵੱਡੀ ਪਾਰਟੀ ਹੈ ਜਿਹੜੀ NDA ਦੇ ਵਿੱਚ ਸੀਗੀ ਤੇ ਜਿਹਦਾ ਆਸ ਸੀਗੀ ਜਿਹਦੇ ਬਾਰੇ ਇੰਡੀਆ ਗਠਬੰਧਨ ਨੂੰ ਕਿ ਸਾਡੇ ਨਾਲ ਆ ਜਾਣਗੇ। ਕਹਿੰਦੇ ਕਿ ਇੱਥੇ ਤੱਕ ਵੀ ਚਰਚਾਵਾਂ ਚੱਲੀਆਂ ਕਿ ਨਿਤਿਸ਼ ਜੀ ਨੂੰ ਤਾਂ ਕਹਿੰਦੇ ਕਿ ਡਿਪਟੀ PM ਦਾ ਵੀ ਅਹੁਦਾ ਆਫਰ ਕਰ ਦਿੱਤਾ ਗਿਆ। ਤੁਹਾਡੇ ਤੱਕ ਚਰਚਾਵਾਂ ਪਹੁੰਚੀਆਂ ਇਹ?
ਬਿਲਕੁਲ ਬਿਲਕੁਲ, ਇਹ ਵੀ ਪਤਾ ਲੱਗਿਆ ਸੀ ਕਿ ਡਿਪਟੀ PM ਵਾਸਤੇ ਉਹਨਾਂ ਨੂੰ ਕਹਿ ਕੇ ਮਤਲਬ ਕਿ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਚਲੋ ਠੀਕ ਹੈ, ਆਫਰ ਹੈ ਤੇ ਪਰ ਲੇਕਿਨ ਮੈਂ ਜੋ ਸਮਝਦਾ ਹਾਂ ਕਿ ਜਿਹੜੇ ਉੱਪਰ ਖਿਡਾਰੀ ਨੇ ਨਾ ਜੀ ਬੀਜੇਪੀ ਦੇ ਵਿੱਚ, NDA ਦੇ ਵਿੱਚ, ਉਹ ਵੀ ਬੜੇ ਤਕੜੇ ਨੇ। ਉਹਨਾਂ ਨੇ ਅਦਰਸ ਦੇ ਉੱਪਰ ਵੀ ਪੂਰੀ ਸੈਟਿੰਗ ਕਰੀ ਰੱਖੀ ਸੀਗੀ ਅੰਦਰ ਖਾਤੇ ਕਿ ਜੇ ਸਾਨੂੰ ਲੋੜ ਪਈ ਤਾਂ ਇਹਨਾਂ ਚੋਂ ਵੀ ਕਿਵੇਂ ਖਿੱਚਣੇ ਆ। ਬਾਕੀ ਇਹ ਵੀ ਆ ਕਿ ਅਗਰ ਇਹ ਦੋਨੋਂ ਦਿੱਗਜ ਲੀਡਰ NDA ਨਾਲ ਦਗਾ ਕਰਦੇ ਤਾਂ ਕਈ ਵਿਕਾਊ ਮਾਲ INDA ਦੇ ਵਿੱਚ ਵੀ ਬੈਠਾ ਸੀਗਾ, ਜਿਹਨੇ ਸ਼ਿਫਟ ਕਰ ਜਾਣਾ ਸੀ ਉਧਰ ਨੂੰ ਲਾਇਲਟੀ ਆਪਣੀ, ਤੇ ਫਿਰ ਇਹਨਾਂ ਦਾ ਕੈਰੀਅਰ ਬਿਲਕੁਲ ਬਰਬਾਦ ਹੋ ਜਾਣਾ ਸੀ। ਇਸ ਕਰਕੇ ਇਹਨਾਂ ਨੇ ਆਪਣੇ ਆਪ ਨੂੰ ਸੇਵ ਕਰਨ ਦੀ ਖਾਤਰ ਆਪਣਾ ਸਟੈਂਡ ਬਦਲਿਆ ਨਹੀਂ ਹੈਗਾ। ਇਹਨਾਂ ਨੂੰ ਵੀ ਪਤਾ ਸੀ ਕਿ ਅਗਰ ਅਸੀਂ ਕੋਈ ਪਲਟੀ ਮਾਰਦੇ ਹਾਂ ਤਾਂ ਇੱਧਰ ਦੂਸਰੇ ਪਾਸੇ ਉਹਨਾਂ ਕੋਲ ਵੀ ਆਪਣਾ ਜੁਗਾੜ ਕੀਤਾ ਹੋਇਆ। ਇਹ ਇੱਕ ਰਾਜਨੀਤੀ ਹੈ ਜੀ, ਰਾਜਨੀਤੀ ਦੇ ਵਿੱਚ ਬਹੁਤ ਕੁਝ ਹੁੰਦਾ ਔਰ ਜਿਹੜੇ ਵੱਡੇ ਗੇਮ ਪਲੇਅਰ ਨੇ ਉਹ ਹਰ ਚੀਜ਼ ਜਿਹੜੀ ਆ ਆਪਦੀ ਪੂਰੀ ਤਿਆਰੀ ਨਾਲ ਕਰਦੇ ਨੇ ਤੇ ਉਹਨਾਂ ਕੋਲ ਸਾਰਿਆਂ ਦੀਆਂ ਨਬਜ਼ਾਂ ਹੁੰਦੀਆਂ ਨੇ ਜਿਹਦੇ ਨਾਲ ਇਹ ਜੁੜੇ ਹੁੰਦੇ ਨੇ ਨਾਲ। ਇਸ ਕਰਕੇ ਵੀ ਇਹਨਾਂ ਨੂੰ ਬਹੁਤੀ ਪ੍ਰੋਬਲਮ ਆਈ ਨਹੀਂ ਬੀਜੇਪੀ ਨੂੰ ਔਰ ਇਹਨਾਂ ਨੇ NDA ਜਿਹੜਾ ਆਪਦਾ ਉਵੇਂ ਜਿਵੇਂ ਯੂਨਾਈਟਿਡ ਰੱਖਿਆ। ਅਦਰਵਾਈਜ਼ ਮੋਸਟਲੀ ਕੀ ਹੁੰਦਾ, ਇਲੈਕਸ਼ਨਸ ਤੋਂ ਬਾਅਦ ਥੋੜ੍ਹਾ ਜਿਹਾ ਵਖਰੇਵਾਂ ਹੋ ਜਾਂਦਾ ਹੈ। INDA ਦੇ ਵਿੱਚ ਤਾਂ ਇਲੈਕਸ਼ਨ ਤੋਂ ਪਹਿਲਾਂ ਹੀ ਵਖਰੇਵਾਂ ਹੋ ਗਿਆ ਸੀ Punjab ਦੇ ਵਿੱਚ, ਜਿਵੇਂ ਆਪ ਤੇ ਕਾਂਗਰਸ ਇੱਕ ਦੂਜੇ ਤੋਂ, ਵੈਸਟ ਬੰਗਾਲ ਚ ਦੂਰ ਹੋ ਗਏ, ਮਤਲਬ ਇਸ ਤਰ੍ਹਾਂ ਦਾ ਸਿਸਟਮ ਸਾਹਮਣੇ ਆਇਆ ਹੀ ਆ।
Punjab ਅਲੱਗ, ਡਾਕਟਰ ਸਾਹਿਬ, ਆਪਾਂ ਇੱਕ ਹਾਈਪੋਥੈਟੀਕਲ ਜਿਹਾ ਸਵਾਲ ਲੈਣਾ, ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਫਿਊਚਰ ਦੀ ਗੱਲ ਕਰਨੀ, ਕਿਉਂਕਿ ਸ਼ੰਕੇ ਉਹਨੂੰ ਲੈ ਕੇ ਵੀ ਬੜੇ ਸ਼ੁਰੂ ਹੋ ਗਏ ਨੇ ਕਿ ਜੇ NDA ਦੀ ਸਰਕਾਰ ਹੁਣ ਬਣ ਰਹੀ ਹੈ ਤਾਂ ਉਹਨੂੰ ਲੈ ਕੇ ਥੋੜ੍ਹੀ ਜਿਹੀ ਅਸਥਿਰਤਾ ਰਹੂਗੀ ਆਉਣ ਵਾਲੇ ਸਮੇਂ ਦੇ ਵਿੱਚ। ਇਹ ਵੀ ਹੋ ਸਕਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਤੌਰ ਤੇ ਨਰਿੰਦਰ ਮੋਦੀ ਸਹੁੰ ਤਾਂ ਚੱਕਣ, ਪਰ ਉਸ ਤੋਂ ਬਾਅਦ ਹਾਲਾਤ ਕੁਝ ਤਬਦੀਲ ਹੋ ਸਕਦੇ ਨੇ। ਉਹਦੇ ਨੂੰ ਲੈ ਕੇ ਵੀ ਚਰਚਾਵਾਂ ਛਿੜੀਆਂ ਹੋਈਆਂ ਨੇ, ਆਪਾਂ ਉੱਧਰ ਵੀ ਜਾਣਾ, ਪਰ ਉਸ ਤੋਂ ਪਹਿਲਾਂ ਇੱਕ ਥੋੜ੍ਹਾ ਜਿਹਾ ਜ਼ਿਕਰ ਹਾਈਪੋਥੈਟੀਕਲ ਸਿਚੁਏਸ਼ਨ, ਜੇ NDA ਦੀ ਥਾਂ ਇੰਡੀਆ ਹੁੰਦਾ ਤਾਂ ਇੰਡੀਆ ਦੀ ਥਾਂ NDA ਹੁੰਦਾ, ਇਹਨਾਂ ਸਿਚੁਏਸ਼ਨ ਦੇ ਵਿੱਚ ਤੁਹਾਨੂੰ ਲੱਗਦਾ ਕਿ NDA ਨੇ ਥੋੜ੍ਹਾ ਜਿਹਾ ਗੱਠਜੋੜ ਹੋਰ ਤਰੀਕੇ ਨਾਲ ਬਣਾ ਲੈਣਾ ਸੀ ਇਸ ਮੌਕੇ ਤੇ, ਕਿਉਂਕਿ ਇੱਦਾਂ ਦੇ ਹਾਲਾਤਾਂ ਨੂੰ ਟੈਕਲ ਕਰਨ ਦੇ ਵਿੱਚ ਮਾਹਿਰ ਮੰਨੇ ਜਾ ਰਹੇ ਨੇ ਬੀਜੇਪੀ ਵਾਲੇ?
ਦੇਖੋ, ਇੱਕ ਸ਼ਬਦ ਹੈ ਹਾਰਸ ਟ੍ਰੇਡਿੰਗ, ਔਰ ਇਹ ਜ਼ਿਆਦਾ ਬੀਜੇਪੀ ਦੇ ਉੱਪਰ ਹੀ ਇਹਨੂੰ ਲਾਗੂ ਕੀਤਾ ਗਿਆ ਪੋਲਿਟਿਕਸ ਦੇ ਵਿੱਚ, ਆਪਾਂ ਦੇਖਦੇ ਆਏ ਹਾਂ ਪਿਛਲੇ ਸਮੇਂ ਤੇ ਹਾਰਸ ਟ੍ਰੇਡਿੰਗ ਦੇ ਨਾਲ ਕੁਝ ਵੀ ਹੋ ਸਕਦਾ ਸੀਗਾ। ਤੇ ਮੈਂ ਤਾਂ ਇਹੀ ਕਹਾਂਗਾ ਕਿ ਇਹ ਹੋਣੀ ਨਹੀਂ ਚਾਹੀਦੀ ਤੇ ਬਟ ਲੇਕਿਨ ਹੁੰਦੀ ਆਈ ਹੈ, ਇਤਿਹਾਸ ਗਵਾਹ ਹੈ।
ਤੇ ਇਸ ਲਈ ਮਤਲਬ ਕੁਝ ਵੀ ਹੋ ਸਕਦਾ ਸੀਗਾ।
ਹੂੰ
ਕਰਦੇ ਤਾਂ ਹੁਣ ਸਾਰੇ ਹੀ ਨੇ, INDA ਵੀ ਤਾਂ ਆਫਰਾਂ ਦੇ ਰਿਹਾ ਸੀ ਵੀ ਤੁਹਾਨੂੰ ਅਸੀਂ ਡਿਪਟੀ PM ਬਣਾਉਣ ਨੂੰ ਤਿਆਰ ਆ, ਤੁਸੀਂ ਇੱਧਰ ਆ ਜਾਓ, ਤਾਂ ਉਹ ਵੀ ਤਾਂ ਇੱਕ ਹਾਰਸ ਟ੍ਰੇਡਿੰਗ ਹੀ ਹੈ ਦੇਖਿਆ ਜਾਵੇ, ਅਲਿਓਰਮੈਂਟ ਹੈ ਤੇ ਉਹਨਾਂ ਨੂੰ ਇੱਕ ਆਫਰ ਹੈ ਕਿ ਤੁਸੀਂ ਇੱਧਰ ਆ ਜਾਓ।
ਹੂੰ ਹੂੰ ਹੂੰ
ਬਟ ਲੇਕਿਨ ਠੀਕ ਹੈ, ਉਹਨਾਂ ਨੇ ਆਪਣਾ ਸਟੈਂਡ ਰੱਖਿਆ। ਉਹਨਾਂ ਨੂੰ ਵੀ ਪਤਾ ਕਿ ਜੇ ਅਸੀਂ ਉੱਧਰ ਜਾਂਦੇ ਵੀ ਹਾਂ ਤੇ ਕੱਲ੍ਹ ਨੂੰ ਅਗਰ ਭੰਨ ਤੋੜ ਕਰਕੇ ਉਹਨਾਂ ਨੇ ਬਣਾ ਵੀ ਲਈ ਤਾਂ ਫਿਰ ਸਾਡਾ ਕੈਰੀਅਰ ਬਿਲਕੁਲ ਖਤਮ ਹੋ ਜਾਊਗਾ, ਐਟ ਸਟੇਕ ਹੋ ਜਾਊਗਾ।
ਹੂੰ
ਅੱਜ ਤਾਂ ਉਹ ਚੰਦਰਬਾਬੂ ਨਾਇਡੂ ਬਹੁਤ ਸਿਆਣੇ ਲੀਡਰ ਨੇ ਜੀ। ਉਹਨਾਂ ਨੇ ਤਾਂ ਜਦੋਂ ਵਾਜਪਾਈ ਸਾਹਿਬ ਦੀ ਸਰਕਾਰ ਸੀ ਨਾ, ਉਸ ਵੇਲੇ ਵੀ ਉਹਨਾਂ ਨੇ ਬਿਨਾਂ ਸ਼ਰਤ ਸਮਰਥਨ ਦਿੱਤਾ ਸੀਗਾ, ਪਰ ਇੱਕੋ ਹੀ ਸ਼ਰਤ ਸੀ ਉਹਨਾਂ ਦੀ ਕਿ ਮੇਰੀ ਸਟੇਟ ਹੈ ਜਿਹੜੀ, ਉਹਨੂੰ ਮੈਂ ਸੈਂਟਰ ਚੋਂ ਸਾਰਾ ਜੋ ਮੇਰਾ ਹੱਕ ਹੈ ਉਹ ਮੈਨੂੰ ਮਿਲਣਾ ਚਾਹੀਦਾ।
ਜੀ ਹੂੰ
ਔਰ ਉਹਨਾਂ ਨੇ ਕੋਈ ਮਿਨਿਸਟਰ ਨਹੀਂ ਸੀ ਲਿਆ, ਮਿਨਿਸਟਰੀ ਨਹੀਂ ਸੀ ਲਈ ਇੱਕ ਵੀ ਆਪਦੇ ਐਮਪੀ ਨੂੰ ਮਿਨਿਸਟਰੀ।
ਹੂੰ ਆ ਇਧਰੋਂ ਕਾਂਗਰਸ ਨੇ ਵੀ ਪੂਰਾ ਆਫਰ ਦਿੱਤਾ ਸੀ, ਕਹਿੰਦੇ ਕਿ ਜੋ ਤੁਸੀਂ ਆਪਣੀ ਸਟੇਟ ਲਈ ਕਰਨਾ ਚਾਹੁੰਦੇ ਆ ਤੁਹਾਨੂੰ ਪੂਰਾ ਅਧਿਕਾਰ ਮਿਲੂਗਾ, ਪਰ ਫਿਰ ਵੀ ਮੈਨੂੰ ਲੱਗਦਾ ਕਿ ਆਪਣੇ ਪੱਖ ਤੇ ਆਪਣੇ ਜਾਂ ਆਪਣਾ ਸਟੈਂਡ ਜਿਹੜਾ ਪਹਿਲਾਂ ਹੀ ਸਪਸ਼ਟ ਕਰਕੇ ਰਿਟਨ ਦੇ ਦਿੱਤਾ ਹੋਣਾ ਉਹਨਾਂ ਨੇ ਜਦੋਂ NDA ਦੇ ਨਾਲ ਗਏ ਹੋਣੇ।
ਹਾਂਜੀ, ਦੇ ਦਿੱਤਾ ਜੀ ਉਹਨਾਂ ਨੇ, ਦੋਨਾਂ ਨੇ ਦੇ ਦਿੱਤਾ ਹੈਗਾ, ਹੁਣ ਤਾਂ ਦੇ ਦਿੱਤਾ ਹੈਗਾ ਉਹਨਾਂ ਨੇ।
ਹੂੰ ਨਹੀਂ, ਉਹ ਤਾਂ ਹੁਣ ਦੀ ਗੱਲ ਆ, ਸ਼ਾਇਦ ਕੀ ਪਤਾ ਇਹ ਇਦਾਂ ਦੀਆਂ ਚੀਜ਼ਾਂ ਇਲੈਕਸ਼ਨ ਲੜਨ ਤੋਂ ਪਹਿਲਾਂ ਹੋ ਗਈਆਂ ਹੁਣ, ਕਿਉਂਕਿ ਭਾਜਪਾ ਤੁਹਾਨੂੰ ਪਤਾ ਵੀ ਦੋ ਕਦਮ ਪਹਿਲਾਂ ਸੋਚ ਕੇ ਚੱਲਦੀ ਹੈ ਅੱਗੇ ਕਿ ਰਿਟਰਨ ਦੇ ਵਿੱਚ ਸਾਰੀਆਂ ਚੀਜ਼ਾਂ ਸਾਨੂੰ ਜਿਹੜੇ ਆ ਅਧਿਕਾਰ ਪਹਿਲਾਂ ਮਿਲਣੇ ਚਾਹੀਦੇ, ਸ਼ਾਇਦ ਇਦਾਂ ਦੀਆਂ ਚੀਜ਼ਾਂ ਵੀ ਹੋ ਸਕਦੀਆਂ।
ਭਾਜਪਾ ਬੜੀ ਸਿਕਿਉਰ ਚੱਲਦੀ ਹੈ ਜੀ, ਖਾਸ ਕਰਕੇ ਜਿੱਥੇ ਅਮਿਤ ਸ਼ਾਹ ਵਰਗੇ ਦਿੱਗਜ ਨੇਤਾ ਹੋਣ ਤੇ ਉੱਥੇ ਮਾਸਟਰ ਬ੍ਰੇਨਸ ਬੈਠੇ ਨੇ, ਤੇ ਉਹ ਤਾਂ ਇਕੱਲਾ ਇੰਨਾ ਹੀ ਨਹੀਂ ਵੀ ਇਹਨਾਂ ਤੋਂ ਇਹ ਲਿਖ ਕੇ ਲਿਆਊਗਾ, ਇਹਨਾਂ ਤੋਂ ਪਤਾ ਨਹੀਂ ਇਹਨਾਂ ਦੀਆਂ ਸਾਰਿਆਂ ਦੀਆਂ ਕਿੰਨੀਆਂ ਕਿੰਨੀਆਂ ਕੁ ਫਾਈਲਾਂ ਉੱਥੇ ਪਈਆਂ ਹੋਣਗੀਆਂ, ਜਿਹੜੀਆਂ ਇਹਨਾਂ ਦੇ ਕੁਛ ਈਡੀ ਦਾ ਡਰ, ਕੁਛ ਹੋਰ, ਬਹੁਤ ਕੁਛ ਇਹਨਾਂ ਦਾ, ਮੈਂ ਕਹਿਣਾ ਨਹੀਂ ਚਾਹੁੰਦਾ ਚਾਹੁੰਦਾ ਟੀਵੀ ਤੇ।
ਜੀ। ਸਿਆਸਤ ਦੇ ਵਿੱਚ ਅਕਸਰ ਇਹ ਵੀ ਹੁੰਦਾ ਨਾ ਕਿ ਬਹੁਤੇ ਲਾਹੇ ਆਪ ਜਾਣਬੁੱਝ ਕੇ ਦਿੱਤੇ ਜਾਂਦੇ ਆ ਕਿ ਬੰਦਾ ਕਾਣਾ ਹੋ ਜਾਵੇ, ਬਾਅਦ ਚ ਜਦੋਂ ਕਾਣਾ ਹੋ ਜਾਂਦਾ ਫਿਰ ਬਹੁਤਾ ਬੋਲਣ ਜੋਗਾ ਨਹੀਂ ਰਹਿੰਦਾ, ਤਾਂ ਉਹ ਫਾਈਲਾਂ ਉਹਨਾਂ ਦੇ ਕੋਲ ਹੁੰਦੀਆਂ ਨੇ।
ਯੈਸ, ਉਹ ਟਰੈਪਸ ਲਾਏ ਜਾਂਦੇ ਜੀ ਰਾਜਨੀਤੀ ਦੇ ਵਿੱਚ, ਬਹੁਤ ਵੱਡੇ ਵੱਡੇ ਟਰੈਪਸ ਲੱਗਦੇ ਨੇ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਜਦੋਂ ਟਰੈਪ ਦੇ ਵਿੱਚ ਆ ਜਾਂਦਾ, ਫਿਰ ਉਹਨੂੰ ਨਿਕਲਣਾ ਹੀ ਮੁਸ਼ਕਲ ਹੋ ਜਾਂਦਾ।
ਜੀ।
ਰਾਜਨੀਤੀ ਨੂੰ ਇਸੇ ਕਰਕੇ ਕਿਹਾ ਜਾਂਦਾ ਕਿ ਰਾਜਨੀਤੀ ਇੱਕ ਬਹੁਤ ਵੱਡਾ ਦਲਦਲ ਹੈ।
ਫਿਰ ਉਹ ਫਿਰ ਆਪਣੇ ਹਿਸਾਬ ਨਾਲ ਚਲਾਉਂਦੇ ਨੇ ਜਿਨ੍ਹਾਂ ਨੇ ਟਰੈਪ ਲਾਇਆ ਹੁੰਦਾ। ਡਾਕਟਰ ਸਾਹਿਬ, ਇੱਕ ਬੜੀ ਅਹਿਮ ਚੀਜ਼ ਹੈ ਕਿ ਹੁਣ ਜਿਸ ਤਰੀਕੇ ਨਾਲ ਮੈਂ ਥੋੜ੍ਹਾ ਜਿਹਾ ਜ਼ਾਹਿਰ ਕੀਤਾ ਸੀਗਾ ਆਪਣਾ ਸ਼ੰਕਾ ਹੈਗਾ, ਉਹ ਲੋਕਾਂ ਦੇ ਵਿੱਚ ਵੀ ਉਹ ਸ਼ੰਕੇ ਚੱਲ ਰਹੇ ਨੇ, ਕਹਿੰਦੇ ਕਿ ਇਹ ਸਰਕਾਰ ਹੁਣ ਜਿਹੜੀ ਵੀ ਬਣੂਗੀ ਉਹ ਚਲੋ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵਜੋਂ ਹਲਫ ਤਾਂ ਲੈ ਲੈਣਗੇ, ਪਰ ਉਸ ਤੋਂ ਬਾਅਦ ਆਸਾਨ ਰਹਿਣ ਵਾਲੀ ਰਾਹ ਹੈ ਨਹੀਂ ਗੀ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਚੁਣੌਤੀਆਂ ਆ ਸਕਦੀਆਂ। ਇਹ ਵੀ ਹੋ ਸਕਦਾ ਕਿ ਮੁੱਖ ਮੰਤਰੀ ਦਾ ਚਿਹਰਾ ਹੀ ਬਦਲ ਜਾਵੇ, ਇਹ ਚਰਚਾਵਾਂ ਚੱਲ ਰਹੀਆਂ ਨੇ। ਤੁਸੀਂ ਇਸ ਪੂਰੇ ਮਾਹੌਲ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ ਕਿ ਹੁਣ ਜਿਹੜੀ ਸਰਕਾਰ ਬਣੂਗੀ ਸਥਿਰ ਸਰਕਾਰ ਬਣੂਗੀ, ਕਿਉਂਕਿ ਵਿਰੋਧੀ ਧਿਰ ਵੀ ਕਾਫੀ ਮੈਜੋਰਿਟੀ ਦੇ ਵਿੱਚ ਇਸ ਵੇਲੇ ਹੈਗੀ ਹੈ ਤੇ ਜਿਹੜੀ ਮੌਜੂਦਾ ਧਿਰ ਹੈਗੀ ਆ ਉਹ ਤੋਂ ਫੁੱਲ ਮੈਜੋਰਿਟੀ ਪਿਛਲੀ ਵਾਰ ਵਾਂਗੂ ਹੈ ਨਹੀਂ ਕਿ ਜਿਹੜਾ ਮਰਜ਼ੀ ਆਵੇ ਜਾਵੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ 300 ਤੋਂ ਪਾਰ ਦਾ ਅੰਕੜਾ ਪਿਛਲੀ ਵਾਰ ਉਹਨਾਂ ਤੋਂ ਹੈਗਾ ਸੀਗਾ। ਇਸ ਵਾਰ ਭਾਜਪਾ 240 ਤੇ ਸਿਮਟ ਗਈ ਹੈ, 272 ਤੱਕ ਨਹੀਂ ਪਹੁੰਚੀ। ਉਹ ਜਿਹੜੀਆਂ 240 ਤੇ 272 ਦੇ ਵਿਚਾਲੇ ਜਿਹੜੀਆਂ ਸੀਟਾਂ ਨੇ ਉਹ ਦਿੱਕਤ ਦੇ ਸਕਦੀਆਂ ਨੇ ਕਿਸੇ ਵੇਲੇ ਵੀ ਸਰਕਾਰ ਮੌਜੂਦਾ ਨੂੰ।
ਬਿਲਕੁਲ, ਦੇਖੋ, ਵੈਸੇ ਤਾਂ ਅਗਰ ਆਪਾਂ ਪਬਲਿਕਲੀ ਦੇਖੀਏ, ਡੈਮੋਕ੍ਰੈਟਿਕਲੀ ਦੇਖੀਏ, ਜਨਹਿਤ ਦੀ ਗੱਲ ਕਰੀਏ ਜੇ ਅਸੀਂ, ਤਾਂ ਹੈਲਦੀ ਆਪੋਜੀਸ਼ਨ, ਸਟਰੋਂਗ ਆਪੋਜੀਸ਼ਨ ਜਿਹੜੀ ਹੈ ਉਹ ਵਿਕਾਸ ਲਈ ਬਹੁਤ ਜ਼ਰੂਰੀ ਹੈ। ਔਰ ਜੇ ਸਟਰੋਂਗ ਆਪੋਜੀਸ਼ਨ ਹੋਏਗੀ ਤਾਂ ਜਿਹੜੀਆਂ ਸਰਕਾਰਾਂ ਨੇ ਉਹ ਬੜੀਆਂ ਮਤਲਬ ਸਹੀ ਤਰੀਕੇ ਨਾਲ ਸੋਚ ਸਮਝ ਕੇ ਔਰ ਮਤਲਬ ਬਿਨਾਂ ਕਿਸੇ ਧੱਕੇਸ਼ਾਹੀ ਦੇ ਵਧੀਆ ਤਰੀਕੇ ਨਾਲ ਕਨਸਟੀਟਿਊਸ਼ਨਲੀ ਕੰਮ ਕਰਦੇ। ਨਹੀਂ ਤਾਂ ਬਹੁਤ ਧੱਕੇ ਹੁੰਦੇ, ਆਪਾਂ ਦੇਖਦੇ ਹੀ ਆਏ ਹਾਂ ਹੁਣ ਤੱਕ। ਤੇ ਹੈਲਦੀ ਆਪੋਜੀਸ਼ਨ ਜਿਹੜੀ ਹੈ ਇਹ ਬਹੁਤ ਅੱਛੀ ਗੱਲ ਹੈ। ਮੈਂ ਭੋਗਲ ਸਾਹਿਬ ਇੱਥੇ ਇੱਕ ਗੱਲ ਕਹਿਣੀ ਚਾਹੂੰਗਾ ਕਿ ਇਸ ਵਾਰੀ ਦਾ ਜਿਹੜਾ ਡੈਮੋਕ੍ਰੇਟਿਕ ਜੰਗ ਸੀਗੀ ਜਿਹੜੀ ਡੈਮੋਕ੍ਰੇਸੀ ਦੀ, ਇਹ ਬੜੀ ਇੰਟਰਸਟਿੰਗ ਔਰ ਸਰਪ੍ਰਾਈਜ਼ਿੰਗ ਇਤਿਹਾਸ ਹੈ ਇੱਕ। ਇਤਿਹਾਸ ਇਹ ਹੈ ਕਿ ਲੋਕਾਂ ਨੇ NDA ਜਿਤਾਇਆ, ਪਰ ਜਿੱਤ ਕੇ ਵੀ ਉਹ ਹਾਰਿਆ ਵਰਗਾ ਹੈ।
ਬਿਲਕੁਲ।
ਹਾਰਿਆ ਵਰਗਾ। ਪਰ ਲੋਕਾਂ ਨੇ INDA ਹਰਾਇਆ, ਪਰ ਉਹ ਹਾਰ ਕੇ ਵੀ ਜਿੱਤਿਆ ਵਰਗਾ।
ਬਿਲਕੁਲ।
ਮਤਲਬ ਇਹ ਇਤਿਹਾਸਿਕ ਇੱਕ ਬਹੁਤ ਵੱਡੀ ਸਰਪ੍ਰਾਈਜ਼ ਹੈ ਔਰ ਇਹ ਇਤਿਹਾਸ ਦਾ ਇੱਕ ਮਤਲਬ ਉਹ ਬਣੇਗਾ ਕਿ ਐਸੀ ਵੀ ਜੰਗ ਹੋਈ ਜਿੱਥੇ ਜਿਹੜੇ ਜਿੱਤੇ ਉਹ ਜਿੱਤ ਕੇ ਵੀ ਹਾਰੇ ਵਰਗੇ, ਜਿਹੜੇ ਹਾਰੇ ਉਹ ਹਾਰ ਕੇ ਵੀ ਜਿੱਤਿਆ ਵਰਗੇ ਹੋਏ।
ਕਿਉਂਕਿ ਜਿਹੜੀ ਚੀਜ਼ ਤੇ ਆਧਾਰ ਬਣਾ ਕੇ ਚੋਣ ਲੜੀ ਗਈ ਭਾਜਪਾ ਦੇ ਵੱਲੋਂ ਤੇ ਅਯੋਧਿਆ ਦੇ ਵਿੱਚ ਹੀ ਹਾਰ ਹੋ ਗਈ, ਤਾਂ ਅਯੋਧਿਆ ਨੂੰ ਲੈ ਕੇ ਵੀ ਬੜੀਆਂ ਚਰਚਾਵਾਂ ਚੱਲੀਆਂ।
ਬਿਲਕੁਲ ਬਿਲਕੁਲ, ਦੇਖੋ ਇਹ ਕੋਈ ਪਤਾ ਨਹੀਂ ਹੁੰਦਾ। ਦੂਸਰੀ ਗੱਲ, ਜਿੱਥੋਂ ਤੱਕ ਹੁਣ ਤੁਸੀਂ ਸਥਿਰ ਸਰਕਾਰ ਦੀ ਗੱਲ ਕਰ ਰਹੇ ਹੋ, ਐਸੀ ਕੋਈ ਗੱਲ ਨਹੀਂ ਹੈ, ਸਰਕਾਰ ਵਧੀਆ ਚੱਲੂਗੀ। ਮੋਦੀ ਸਾਹਿਬ, ਅਮਿਤ ਸ਼ਾਹ ਜੀ, ਜਿਹੜੇ ਉਹਨਾਂ ਦੀ ਟੀਮ ਹੈ ਉਹ ਬਹੁਤ ਇੰਟੈਲੀਜੈਂਟ ਨੇ, ਇਸ ਗੱਲੋਂ ਉਹ ਹੈਂਡਲ ਕਰਕੇ ਇਹਨੂੰ ਤਰੀਕੇ ਨਾਲ ਚੱਲਣਗੇ ਤੇ ਕੋਈ ਐਸੀ ਖਦਸ਼ਾ ਅੱਗੇ ਕੋਈ ਨਜ਼ਰ ਨਹੀਂ ਆ ਰਿਹਾ ਹੈਗਾ ਵੀ ਕੋਈ ਆਪੋਜੀਸ਼ਨ ਇਦਾਂ ਦੀ ਕੋਈ ਹਰਕਤ ਕਰ ਲੇਗੀ ਵੀ ਜਿਹਦੇ ਨਾਲ ਕੋਈ ਇਦਾਂ ਦਾ ਡਾਊਨਫਾਲ ਆ ਜਾਏ ਜਾਂ ਕੋਈ ਨੋ ਕੌਨਫੀਡੈਂਸ ਆ ਜਾਏਗਾ ਜਾਂ ਕਿੱਦਾਂ ਦਾ, because ਇਹਨਾਂ ਨੂੰ ਸਾਰਾ ਆਲਰੇਡੀ ਤਜਰਬੇਕਾਰ ਲੋਕ ਨੇ ਔਰ ਹੁਣ ਤੱਕ ਮੁਲਕ ਨੂੰ ਸਟ੍ਰੀਮਲਾਈਨ ਕਰਕੇ ਚਲਾਉਂਦੇ ਹੀ ਆਏ ਨੇ।
ਡਾਕਟਰ ਸਾਹਿਬ, ਬੜੀ ਜ਼ਰੂਰੀ ਚੀਜ਼ ਇਹ ਵੀ ਹੈ ਕਿ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਸ਼ੰਕੇ ਜ਼ਾਹਿਰ ਕੀਤੇ ਜਾ ਰਹੇ ਸੀ, ਖਾਸ ਕਰਕੇ ਵਿਰੋਧੀ ਧਿਰ ਲਗਾਤਾਰ ਸ਼ੰਕੇ ਖੜੇ ਕਰ ਰਹੀ ਸੀ ਕਿ ਭਾਜਪਾ ਜੇ ਦੁਬਾਰਾ ਜਿੱਤ ਗਈ, ਤੀਜੀ ਵਾਰ ਸੱਤਾ ਦੇ ਵਿੱਚ ਆ ਗਈ, ਤਾਂ ਸੰਵਿਧਾਨ ਜਿਹੜਾ ਹੈਗਾ ਉਹ ਖਤਰੇ ਦੇ ਵਿੱਚ ਹੈਗਾ। ਤਾਂ ਇਸ ਨੂੰ ਲੈ ਕੇ ਚਰਚਾਵਾਂ ਪਹਿਲਾਂ ਵੀ ਚੱਲਦੀਆਂ ਰਹੀਆਂ, ਚਰਚਾਵਾਂ ਹੁਣ ਵੀ ਚੱਲ ਰਹੀਆਂ ਨੇ ਕਿ ਹੋ ਸਕਦਾ ਕਿ ਜਿਸ ਤਰੀਕੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਫ਼ ਤੌਰ ਤੇ ਟਿੱਪਣੀਆਂ ਕੀਤੀਆਂ ਸੀਗੀਆਂ ਪਿਛਲੇ ਸਮੇਂ ਦੇ ਵਿੱਚ, ਕਹਿੰਦੇ ਕਿ ਪੂਰੇ ਦੇਸ਼ ਦੇ ਵਿੱਚ ਇੱਕ ਚੋਣ ਕਿਉਂ ਨਹੀਂ ਹੁੰਦੀ, ਕਿਉਂਕਿ ਬਹੁਤਾ ਸਮਾਂ ਸਾਡਾ ਕਹਿੰਦੇ ਚੋਣਾਂ 'ਚ ਖਰਾਬ ਹੋ ਜਾਂਦਾ, ਤੇ ਕਹਿੰਦੇ ਇਹ ਮੈਂ ਸਿਸਟਮ ਹੋਰ ਥਾਵਾਂ ਤੇ ਵੀ ਦੇਖ ਕੇ ਆਇਆ। ਇਦਾਂ ਦੀਆਂ ਚਰਚਾਵਾਂ ਉਹਨਾਂ ਨੇ ਲਾਈਵ ਇੰਟਰਵਿਊ ਦੇ ਜ਼ਰੀਏ ਵੀ ਦਿੱਤੀਆਂ ਸੀਗੀਆਂ। ਪਿਛਲੇ ਦਿਨਾਂ ਦੇ ਵਿੱਚ ਕੁਝ ਮੀਡੀਆ ਅਦਾਰਿਆਂ ਦੇ ਨਾਲ ਉਹ ਗੱਲਬਾਤ ਕਰਦੇ ਨਜ਼ਰ ਆਏ ਸੀ, ਤਾਂ ਉਸ ਵੇਲੇ ਵੀ ਇਹ ਚੀਜ਼ ਬੋਲੀ ਸੀ ਉਹਨਾਂ ਨੇ। ਲੱਗਦਾ ਕਿ ਹੁਣ ਉਧਰ ਨੂੰ ਭਾਜਪਾ ਵਧੂਗੀ, ਕਿਉਂਕਿ ਭਾਜਪਾ ਜੋ ਕਹਿ ਰਹੀ ਹੈ ਪਿਛਲੇ ਸਮੇਂ ਦੇ ਵਿੱਚ ਉਹ ਕਰ ਵੀ ਰਹੀ ਹੈ, ਤਾਂ ਇਸੇ ਤਰੀਕੇ ਨਾਲ ਹੁਣ ਹੋ ਸਕਦਾ ਕਿ ਦੇਸ਼ ਦੇ ਵਿੱਚ, ਮੁਲਕ ਦੇ ਵਿੱਚ ਇੱਕੋ ਹੀ ਚੋਣ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ।
ਦੇਖੋ, ਵਨ ਇਲੈਕਸ਼ਨ ਵਾਲੀ ਗੱਲ ਤਾਂ ਬਹੁਤ ਵਧੀਆ ਹੈ, ਕਿਉਂਕਿ ਆਪਾਂ ਦੇਖਦੇ ਹਾਂ ਕਿ ਇਲੈਕਸ਼ਨਾਂ ਦੇ ਵਿੱਚ ਪੈਸਾ ਕਿੰਨਾ ਵੇਸਟ ਹੁੰਦਾ, ਮਸ਼ੀਨਰੀ ਕਿੰਨੀ ਵੇਸਟ ਹੁੰਦੀ ਆ, ਟਾਈਮ ਕਿੰਨਾ ਵੇਸਟ ਹੁੰਦਾ, ਫੰਡਸ ਜਿਹੜੇ ਨੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਸਾਡਾ, ਔਰ ਇਹਦਾ ਕੋਈ ਰਿਜ਼ਲਟ ਮਤਲਬ ਬਹੁਤਾ ਸਾਨੂੰ ਫਾਇਦਾ ਤਾਂ ਹੁੰਦਾ ਨਹੀਂ ਹੈਗਾ। ਹੁਣ ਦੇਖ ਲਓ ਤੁਸੀਂ, ਆਪਾਂ ਐਮਪੀ ਇਲੈਕਸ਼ਨ ਲੜ ਕੇ ਹਟੇ ਹਾਂ, ਹੁਣ ਮੂਹਰੇ ਪੰਚਾਇਤੀ ਚੋਣਾਂ ਆ ਜਾਣਗੀਆਂ, ਦੂਜੀਆਂ ਆ ਜਾਣਗੀਆਂ, ਮਿਊਨਿਸਪੈਲਿਟੀ ਦੀਆਂ, ਕਾਰਪੋਰੇਸ਼ਨ ਦੀਆਂ ਆ ਗਈਆਂ, ਫਿਰ ਵਿਧਾਨ ਸਭਾ ਆ ਜਾਣਗੀਆਂ। ਮਤਲਬ ਸਾਰੇ 5 ਸਾਲ ਐਵਰੀ ਈਅਰ ਇੱਕ ਇਲੈਕਸ਼ਨ ਕੋਈ ਨਾ ਕੋਈ ਹੁੰਦੀ ਹੁੰਦੀ ਹੈ, ਔਰ ਉਸ ਇਲੈਕਸ਼ਨ ਦੇ ਵਿੱਚ ਨਫ਼ਰਤ ਵੀ ਪੈਦਾ ਹੁੰਦੀ ਹੈ, ਧੜੇਬੰਦੀਆਂ ਬਣਦੀਆਂ ਨੇ ਪਿੰਡਾਂ ਦੇ ਵਿੱਚ, ਔਰ ਲੀਡਰ ਜਿਹੜੇ ਨੇ ਉਹ ਤਾਂ ਮਤਲਬ ਚੋਣ ਲੜ ਕੇ ਚਲੇ ਜਾਂਦੇ ਆ, ਭਰਾ ਨਾਲ ਭਰਾ ਦੀ ਜੰਗ ਪੈ ਜਾਂਦੀ ਆ, ਕੰਧਾਂ ਨਿਕਲ ਜਾਂਦੀਆਂ ਨੇ ਪਿੰਡਾਂ ਦੇ ਵਿੱਚ ਘਰਾਂ 'ਚ। ਫਿਰ ਤੁਹਾਡੇ ਮੇਰੇ ਵਰਗੇ ਜਾ ਕੇ ਸੁਲ੍ਹਾ ਕਰਾਉਂਦੇ ਆ, ਕੰਧ ਢਾਉਂਦੇ ਆ, ਜਦ ਨੂੰ ਨਵੀਂ ਇਲੈਕਸ਼ਨ ਆ ਜਾਂਦੀ ਆ, ਫਿਰ ਕੰਧ ਨਿਕਲਣ ਵਾਲੀ ਹੋ ਜਾਂਦੀ ਆ। ਸੋ ਇਹ ਸਿਸਟਮ ਜਿਹੜਾ ਨਾ, ਇਹ ਵਨ ਇਲੈਕਸ਼ਨ ਵਾਲਾ ਤਾਂ ਬਹੁਤ ਵਧੀਆ, ਇਹ ਹੋਣਾ ਵੀ ਚਾਹੀਦਾ, ਔਰ ਮੇਰੇ ਖਿਆਲ ਦੇ ਵਿੱਚ ਇਹਦੇ ਤੇ ਬਹੁਤੀਆਂ ਪਾਰਟੀਆਂ ਇਹਦੇ ਤੇ ਕੋਈ ਆਬਜੈਕਸ਼ਨ ਵੀ ਨਹੀਂ ਕਰਨਗੀਆਂ, ਚਾਹੇ ਆਪੋਜੀਸ਼ਨ ਹੋਵੇ।
ਇਹਦੇ ਵਿੱਚ ਦੋ ਚਰਚਾਵਾਂ ਨੇ ਡਾਕਟਰ ਸਾਹਿਬ, ਇਹਦੇ ਵਿੱਚ ਦੋ ਚਰਚਾਵਾਂ ਨੇ।
ਬਟ ਦੂਸਰੀ ਗੱਲ,
ਜਿਵੇਂ ਤੁਸੀਂ ਇੱਕ ਜ਼ਿਕਰ ਕਰ ਰਹੇ ਹੋ ਕਿ ਇੱਕ ਦੇਸ਼ ਇੱਕ ਇਲੈਕਸ਼ਨ ਹੋ ਜਾਣੀ ਚਾਹੀਦੀ, ਫਿਰ ਉਹ ਕਹਿੰਦੇ ਕਿ ਇਹ ਅਸਰ ਰਹਿੰਦਾ ਕਿ ਕੇਂਦਰ ਦੇ ਵਿੱਚ, ਸੈਂਟਰ ਦੇ ਵਿੱਚ ਕੌਣ ਖੜਾ, ਤਾਂ ਸਭ ਤੋਂ ਵੱਡਾ ਸਵਾਲ ਉਹਨੂੰ ਲੈ ਕੇ ਹੋ ਜਾਂਦਾ। ਫਿਰ ਸੂਬੇ ਦੇ ਜਿਹੜੇ ਹੱਕ ਹੁੰਦੇ ਆ ਨਾ, ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ। ਬਹੁਤੀ ਵਾਰੀ ਚੀਜ਼ਾਂ ਦੇਖਣ ਦੇ ਵਿੱਚ ਵੀ ਆਈਆਂ। ਅਸੀਂ ਉਦਾਹਰਨ ਦੇ ਤੌਰ ਤੇ ਆਪਾਂ ਪਹਿਲਾਂ ਵੀ ਚਰਚਾ ਕਰਦੇ ਰਹੇ ਹਾਂ ਕਿ ਦਿੱਲੀ ਦੇ ਵਿੱਚ ਜਦੋਂ ਚੋਣ ਹੁੰਦੀ ਹੈ ਵਿਧਾਨ ਸਭਾ ਦੀ, ਤਾਂ ਉਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆ ਜਾਂਦੀ ਹੈ, ਕਿਉਂਕਿ ਉਹਨੇ ਆਪਣੇ ਹਲਕੇ ਦੇ ਵਿੱਚ ਬਹੁਤ ਵਧੀਆ ਕੰਮ ਕਰਵਾਏ ਨੇ। ਉਹ ਲੋਕੀ ਦਿੱਲੀ ਦੇ ਵਿੱਚ ਤੁਸੀਂ ਦੇਖਦੇ ਹੋ ਤਾਂ ਦਿੱਲੀ ਤੋਂ ਬਹੁਤ ਸਾਰੀਆਂ ਚੀਜ਼ਾਂ ਖਬਰਾਂ ਵਧੀਆ ਆ ਰਹੀਆਂ ਨੇ, ਕਹਿੰਦੇ ਕਿ ਪਿਛਲੇ ਸਮੇਂ ਦੇ ਵਿੱਚ ਜਿਨ੍ਹਾਂ ਤੋਂ ਪਾਣੀ ਨਹੀਂ ਪਹੁੰਚਿਆ, ਪਾਣੀ ਪਹੁੰਚ ਗਿਆ, ਬਿਜਲੀ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ, ਗਰਾਊਂਡ ਜ਼ੀਰੋ ਤੇ ਬਹੁਤ ਸਾਰੇ ਕੰਮ ਹੋਏ, ਸਕੂਲਾਂ 'ਚ ਸੁਧਾਰ ਹੋਏ। ਅਸੀਂ ਕੋਈ ਉਹਨਾਂ ਦੀ ਤਾਰੀਫ ਨਹੀਂ ਕਰਦੇ, ਪਰ ਇਹ ਲੋਕ ਉੱਥੇ ਦੇ ਜਦੋਂ ਅਸੀਂ ਸਾਡੇ ਤੱਕ ਬਾਈਟਸ ਪਹੁੰਚਦੀਆਂ ਨੇ ਜਾਂ ਬਹੁਤੇ ਲੋਕਾਂ ਦੇ ਸੁਨੇਹੇ ਪਹੁੰਚਦੇ ਨੇ, ਇੱਦਾਂ ਦੀਆਂ ਖਬਰਾਂ ਆਉਂਦੀਆਂ ਨੇ। Punjab ਦੇ ਵਿੱਚ ਵੀ ਆਮ ਆਦਮੀ ਪਾਰਟੀ ਬਹੁਤ ਵੱਡੇ ਦਾਅਵੇ ਕਰ ਰਹੀ ਹੈ, ਪਰ ਹੋਰ ਥਾਵਾਂ ਤੇ ਵੀ ਹੋ ਸਕਦਾ, ਹੋਰ ਸਟੇਟਾਂ ਦੇ ਵਿੱਚ ਵੀ ਹੋ ਸਕਦਾ ਕਿ ਹੁਣ ਜਿੱਦਾਂ ਆਪਾਂ ਤਮਿਲਨਾਡੂ ਦੀ ਗੱਲ ਕਰ ਲਈਏ, ਉੱਥੇ ਦੇ ਜਿਹੜੇ ਲੋਕਲ ਲੀਡਰ ਨੇ ਉਹਨਾਂ ਦੀ ਨਬਜ਼ ਜ਼ਿਆਦਾ ਪਹਿਚਾਣਦੇ ਹੋਣਗੇ, ਆਂਧਰਾ ਪ੍ਰਦੇਸ਼ ਦੇ ਉਹਨਾਂ ਦੀ ਨਬਜ਼ ਜ਼ਿਆਦਾ ਪਹਿਚਾਣਦੇ ਹੋਣਗੇ। ਇੱਦਾਂ ਹੀ ਬਹੁਤ ਸਾਰੀਆਂ ਲੋਕਲ ਪਾਰਟੀਆਂ ਫੁੱਲ ਮੈਜੋਰਿਟੀ ਨਾਲ ਵੀ ਆਪਣੇ ਆਪਣੇ ਖਿੱਤੇ ਦੇ ਵਿੱਚ ਇਸ ਲੋਕ ਸਭਾ ਚੋਣਾਂ ਦੇ ਵਿੱਚ ਜਿੱਤੀਆਂ ਨੇ। ਪਰ ਜਦੋਂ ਅਸੀਂ ਗੱਲ ਕਰਦੇ ਹਾਂ ਸੈਂਟਰ ਦੀ, ਤਾਂ ਫਿਰ ਸੈਂਟਰ ਦੇ ਵਿੱਚ ਹੋਰ ਧਿਰ ਹੋਊਗੀ, ਤਾਂ ਇੱਥੇ ਜਦੋਂ ਇੱਕ ਇਲੈਕਸ਼ਨ ਹੋਊਗੀ ਤਾਂ ਫਿਰ ਲੋਕਾਂ ਨੇ ਤਾਂ ਉੱਪਰ ਦੇਖਣਾ ਨਾ ਮੁੱਖ ਮੰਤਰੀ ਕੌਣ, ਪ੍ਰਧਾਨ ਮੰਤਰੀ ਕੌਣ ਖੜਾ, ਉਹਨਾਂ ਨੇ ਮੁੱਖ ਮੰਤਰੀ ਤਾਂ ਭੁੱਲ ਜਾਣਾ ਫਿਰ Punjab ਦਾ। ਤੇ ਉਹ ਕਹਿੰਦੇ ਉਹ ਚੀਜ਼ਾਂ ਸੂਬਿਆਂ ਦੇ ਜਿਹੜੇ ਅਧਿਕਾਰ ਨੇ ਜਾਂ ਸੂਬਿਆਂ ਦੀ ਜਿਹੜੀ ਇੱਕ ਪ੍ਰਭੂ ਸੱਤਾ ਹੈਗੀ ਆ, ਉਸ ਨੂੰ ਠੇਸ ਹੋਊਗੀ। ਉਸ ਚੀਜ਼ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਇਹ ਵੈਸੇ ਮਨ ਦਾ ਵਹਿਮ ਹੀ ਆ। ਜਦੋਂ ਇਲੈਕਸ਼ਨ ਹੋਏਗੀ ਉੱਥੇ ਪੋਲੀਟੀਕਲ ਪਾਰਟੀਆਂ ਜਿਵੇਂ ਹੁਣ ਗੱਠਜੋੜ ਕਰ ਰਹੇ ਨੇ, ਇਸ ਤਰ੍ਹਾਂ ਉਹਨਾਂ ਨੇ ਆਪਣੇ ਕੋਈ ਨਾ ਕੋਈ ਹੱਲ ਕੱਢ ਲੈਣੇ, ਗੱਠਜੋੜ ਹੋ ਜਾਣੇ ਆ।
ਹੂੰ
ਤੋ ਇਹ ਜਦੋਂ ਪ੍ਰੈਕਟੀਕਲੀ ਇੰਪਲੀਮੈਂਟ ਹੋਊਗੀ ਨਾ, ਉਸ ਵੇਲੇ ਸਾਰੀਆਂ ਚੀਜ਼ਾਂ ਦਾ ਮਸਲੇ ਹੱਲ ਹੋ ਜਾਂਦੇ ਆ। ਤੋ ਕਹਿੰਦੇ ਨਾ, ਲੋੜ ਜਿਹੜੀ ਆ ਉਹ ਮਤਲਬ ਕਿ ਕਾਢ ਦੀ ਮਾਂ ਹੈ, ਤੇ ਉਸੇ ਤਰ੍ਹਾਂ ਜਦੋਂ ਲੋੜ ਪਊਗੀ ਤਾਂ ਇਹਨਾਂ ਨੇ ਕਾਢ ਵੀ ਕੱਢ ਲੈਣੀ ਹੈ ਸਾਰਿਆਂ ਨੇ। ਇਹ ਕੋਈ ਵੱਡੀ ਇਸ਼ੂ ਨਹੀਂ ਹੈਗਾ, it can be solved out, can be resolved out.
ਹੂੰ
ਦੂਸਰੀ ਗੱਲ ਜਿਹੜੀ ਤੁਸੀਂ ਕਰ ਰਹੇ ਸੀਗੇ ਕਿ ਮਤਲਬ ਸੈਂਟਰ ਦੇ ਵਿੱਚ ਹੁਣ ਸਰਕਾਰ ਦੀ ਆਪੋਜੀਸ਼ਨ ਵੀ ਸਟਰੋਂਗ ਹੈ ਤੇ ਵਿੱਚ ਵੀ NDA ਦੇ ਪਾਰਟਨਰਸ ਕੁਝ ਐਸੇ ਬੈਠੇ ਨੇ ਜਿਹੜੇ ਮਤਲਬ ਕਿ ਇਹਨੂੰ ਬੀਜੇਪੀ ਨੂੰ ਕੋਈ ਐਦਾਂ ਦੇ ਫੈਸਲੇ ਨਹੀਂ ਲੈਣ ਦੇਣਗੇ ਜਾਂ ਕਿੱਦਾਂ। ਤਾਂ ਮੈਂ ਇੱਥੇ ਗੱਲ ਕਹਾਂਗਾ ਕਿ ਜਿਵੇਂ ਇੱਕ ਗੱਲ ਦਾ ਫਰਕ ਜ਼ਰੂਰ ਪਏਗਾ। ਜਿਵੇਂ ਪਹਿਲਾਂ ਅਸੀਂ ਮਹਿਸੂਸ ਕਰਦੇ ਸੀ ਕਿ ਅਗਰ ਬੀਜੇਪੀ ਬਹੁਮਤ ਦੇ ਵਿੱਚ ਆ ਜਾਂਦੇ, ਸ਼ਾਇਦ ਜਿਹੜੀਆਂ ਸੂਬੇ ਬਾਰਡਰ ਤੇ ਨੇ, ਜਿਵੇਂ Punjab ਹੈ, ਇਹੋ ਜਿਹੀਆਂ ਬਾਰਡਰ ਸਟੇਟਸ ਨੂੰ ਇਹ ਯੂਟੀ ਨਾਲ ਕਨਵਰਟ ਕਰ ਦੇਣ। ਸੋ ਉਹ ਚੀਜ਼ਾਂ ਤੇ ਵੀ ਮਤਲਬ ਕਿ ਇੱਕ ਬਹੁਤ ਵੱਡਾ ਡਿਸੀਜਨ ਲੈਣਾ ਇਹਨਾਂ ਨੂੰ ਇੱਕਦਮ ਔਖਾ ਹੋ ਜਾਏਗਾ। ਪਹਿਲਾਂ ਇਹਨਾਂ ਦੀ ਪਲੈਨਿੰਗ ਵੀ ਸੀਗੀ ਕਿ ਜਿਵੇਂ Punjab ਨੂੰ ਯੂਟੀ ਬਣਾਉਣ ਦੀ, I don't think ਕਿ ਹੁਣ ਇਹ ਐਡੀ ਜਲਦੀ ਕੋਈ ਇੱਦਾਂ ਦਾ ਸਟੈਪ ਲੈ ਸਕਣਗੇ। ਹਾਂ, ਦੇਸ਼ ਹਿੱਤ ਦੇ ਖਾਤਰ ਮੈਨੂੰ ਇੰਨਾ ਕੁ ਪਤਾ ਕਿ ਮੋਦੀ ਸਾਹਿਬ ਦ੍ਰਿੜ ਇਰਾਦੇ ਦੇ ਆ, ਦੇਸ਼ ਹਿੱਤ ਲਈ ਉਹ ਕੁਝ ਵੀ ਕਰ ਸਕਦੇ ਨੇ। ਜਿੱਥੇ ਕਿਤੇ ਉਹਨਾਂ ਨੂੰ ਲੱਗੇਗਾ ਕਿ ਨੈਸ਼ਨਲ ਇੰਟੈਗ੍ਰਿਟੀ ਦੀ ਗੱਲ ਹੈ, ਕਿਉਂਕਿ ਮੋਦੀ ਸਾਹਿਬ ਦੀ ਜਿਹੜੀ ਓਨੈਸਟੀ ਹੈ ਨਾ, ਉਸ ਤੇ ਡਾਊਟ ਨਹੀਂ ਕਰ ਸਕਦੇ ਤੁਸੀਂ। ਔਰ ਜਿਸ ਤਰ੍ਹਾਂ ਅਸੀਂ ਕਹਿ ਦਿੰਦੇ ਹਾਂ ਕਿ ਮਤਲਬ ਕਿ ਇੱਕ ਉਹ ਵਿਅਕਤੀ ਹੈ ਜਿਹਨੇ ਆਪਣੇ ਵੱਲੋਂ ਆਪਣੀ ਪਰਸਨਲ ਲਾਈਫ ਨੂੰ ਤਾਂ ਉਹਨਾਂ ਨੇ ਸੈਕਰੀਫਾਈਸ ਕਰਕੇ ਹੀ ਇੱਥੇ ਤੱਕ ਉਹ ਪਹੁੰਚੇ ਨੇ। ਸੋ ਐਨੀ how, ਜੋ ਉਹਨਾਂ ਦਾ ਮਿਸ਼ਨ ਹੈ, ਜੋ ਉਹਨਾਂ ਦਾ ਵਿਜ਼ਨ ਹੈ, ਸਾਡੇ ਧਰਮ ਪ੍ਰਤੀ ਵੀ ਜੋ ਉਹਨਾਂ ਦਾ ਵਿਜ਼ਨ ਹੈ ਸਿੱਖ ਧਰਮ ਬਾਰੇ, ਜਾਂ ਜੋ ਉਹਨਾਂ ਦਾ ਦੇਸ਼ ਪ੍ਰਤੀ ਵਿਜ਼ਨ ਹੈ, ਉਹਨੂੰ ਉਹ ਦ੍ਰਿੜਤਾ ਦੇ ਨਾਲ ਲੈਣਗੇ। ਜਿੰਨੀ ਕੁ ਦੇਰ ਵੀ ਉਹ ਰਹਿਣਗੇ, ਜਿੰਨੀ ਦੇਰ ਵੀ ਉਹਨਾਂ ਨੂੰ ਸੇਵਾ ਦਾ ਮੌਕਾ ਮਿਲੇਗਾ, I don't think ਕਿ ਉਹ ਕੋਈ ਕੰਪਰੋਮਾਈਜ਼ਿੰਗ ਨੇਚਰ ਦੇ ਹੈਗੇ ਨੇ। ਉਹ ਆਪਣਾ ਜਿਹੜਾ ਮਾਈਂਡ ਹੈ ਉਹ ਇੰਪਲਾਈ ਜ਼ਰੂਰ ਕਰਨਗੇ।
ਜੀ, ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ। ਸਮਾਂ ਇੰਨੀ ਕੁ ਆਗਿਆ ਦਿੰਦਾ ਸੀ, ਸਵਾਲ ਤਾਂ ਹੋਰ ਵੀ ਬਹੁਤ ਸੀਗੇ, ਪਰ ਤੁਹਾਡੇ ਤੋਂ ਇੱਥੇ ਆਗਿਆ ਲਵਾਂਗੇ। ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you so much.
ਤਾਂ ਡਾਕਟਰ ਪਰਮਜੀਤ ਸਿੰਘ ਰਾਣੂ ਸਾਡੇ ਨਾਲ ਜੁੜੇ ਸੀ ਉਚੇਚੇ ਤੌਰ ਤੇ, ਵੱਖ-ਵੱਖ ਮਸਲਿਆਂ ਨੂੰ ਲੈ ਕੇ ਚਰਚਾ ਕੀਤੀ ਹੈ। ਬੜੀਆਂ ਚੀਜ਼ਾਂ ਸਮਝਣ ਵਾਲੀਆਂ ਨੇ ਕਿ ਜਿਸ ਤਰੀਕੇ ਨਾਲ ਬਹੁਤ ਸਾਰੇ ਸ਼ੰਕੇ ਦੇਸ਼ ਦੀ ਸਰਕਾਰ ਤੇ ਖੜੇ ਨੇ ਕਿ ਹੁਣ ਜੇ ਤੀਜੀ ਵਾਰ ਦੇ ਵਿੱਚ ਆਈ ਹੈ, ਸ਼ਾਇਦ ਪਾਵਰ ਜਿਹੜੀ ਹੈ ਉਸ ਤਰੀਕੇ ਨਾਲ ਜੇ ਉਸ ਸਿਰ ਨੂੰ ਚੜ੍ਹ ਜਾਵੇ, ਤਾਂ ਇਦਾਂ ਦੀਆਂ ਚਰਚਾਵਾਂ ਸੀਗੀਆਂ, ਵਿਰੋਧੀ ਧਿਰ ਲਗਾਤਾਰ ਇਲਜ਼ਾਮ ਲਗਾ ਰਹੀ ਸੀ, ਤਾਂ ਹੋ ਸਕਦਾ ਕਿ ਉਹ ਕੁਝ ਇਦਾਂ ਦੇ ਫੈਸਲੇ ਵੀ ਲੈਣ ਜਿਹੜੇ ਲੋਕਤੰਤਰਿਕ ਘੱਟ ਤੇ ਡੈਮੋਕ੍ਰੈਟਿਕ ਸਿਸਟਮ ਦੇ ਉੱਪਰ ਹਮਲੇ ਵਜੋਂ ਜ਼ਿਆਦਾ ਦੇਖੇ ਜਾਣ। ਤਾਂ ਇਦਾਂ ਦੇ ਸ਼ੰਕੇ ਸੀਗੇ ਲੋਕਾਂ ਦੇ ਜ਼ਿਹਨ ਦੇ ਵਿੱਚ। ਪਰ ਇਹ ਸਾਰਾ ਕੁਝ ਜੋ ਹੈ, ਜੋ ਇਹ ਫੈਸਲੇ ਹੋਣਗੇ ਜਾਂ ਨਹੀਂ ਹੋਣਗੇ, ਇਹ ਭਵਿੱਖ ਦੇ ਗਰਭ ਦੇ ਵਿੱਚ ਹੈਗਾ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਕੀ ਇਸ ਤਰੀਕੇ ਦੇ ਕੋਈ ਫੈਸਲੇ ਹੁੰਦੇ ਨੇ। ਪਰ ਇੱਕ ਬੜੀ ਅਹਿਮ ਗੱਲ ਜਿਹੜੀ ਡਾਕਟਰ ਰਾਣੂ ਕਹਿ ਕੇ ਗਏ ਨੇ ਕਿ ਭਾਜਪਾ ਜਿੱਤ ਕੇ ਵੀ ਹਾਰਿਆ ਮਹਿਸੂਸ ਕਰ ਰਹੀ ਹੈ ਤੇ INDIA ਗਠਬੰਧਨ ਹਾਰ ਕੇ ਵੀ ਜਿੱਤਿਆ ਮਹਿਸੂਸ ਕਰ ਰਿਹਾ ਹੈ, ਤੇ ਇਹ ਇਸ ਵਕਤ ਦੀ ਜਿਹੜੀ ਲੋਕ ਸਭਾ ਚੋਣ ਹੋਈ ਹੈ, ਇਹਦੀ ਇੱਕ ਵਿਲੱਖਣਤਾ ਹੈਗੀ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ ਟਿੱਪਣੀਆਂ ਜ਼ਰੂਰ ਸਾਂਝੇ ਕਰੋ। ਇਹ ਤੁਹਾਤੋਂ ਆਗਿਆ ਲੈਣੀ ਆ। ਬਹੁਤ ਬਹੁਤ ਧੰਨਵਾਦ।